ਵੇਚ ਵੱਟ ਕੇ 5-10 ਮਹੀਨਿਆਂ ਦੇ ਵਿੱਚ ਅਸੀਂ ਦਬਾ ਦਬ ਇੰਡੀਆ ਜਾ ਵੜੀਏ। ਤਾਂ ਇਹ ਰਾਜ ਦੀ ਕੀ ਗੱਲ ਹੈ?
ਇਹ ਹੁਣ
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਹੈ, ਕਾਇਮ ਹੈ ਜੀ? ਅੱਜ ਅਸੀਂ ਪਹੁੰਚੇ ਹਾਂ ਜੀ ਮੱਲੀ ਫਾਰਮ, ਪਿੰਡ ਸ਼ੇਖ ਦੌਲਤ ਹੈ ਜੀ, ਜਗਰਾਵਾਂ ਦੇ ਬਿਲਕੁਲ ਲਾਗੇ ਆ। ਵੀਰ ਅਮਨਦੀਪ ਕੋਲੇ ਪਹੁੰਚੇ ਹਾਂ ਅੱਜ ਆਪਾਂ। ਤਾਂ ਇਹਨਾਂ ਦੇ ਫਾਰਮ ਬਾਈ ਬਲਦੇਵ Australia. ਤਾਂ ਅੱਜ ਜਿਹੜਾ ਇਹਨਾਂ ਦੇ ਫਾਰਮ ਦੇ ਸਾਰੇ ਜਿਹੜੇ ਜਾਨਵਰ ਹੈ ਤੁਹਾਡੇ ਨਾਲ ਉਹ ਵੀ ਸਾਂਝੇ ਕਰਨੇ ਆਪਾਂ ਵੀਡੀਓ ਦੇ ਵਿੱਚ। ਅੱਜ ਥੋੜੀਆਂ ਯਾਦਾਂ ਕੈਦ ਕਰਦੇ ਆ, ਮੱਝਾਂ ਦੇ ਸ਼ੌਂਕ ਤੋਂ ਲਾ ਕੇ, ਗਾਵਾਂ ਦੇ ਸ਼ੌਂਕ ਤੋਂ ਲਾ ਕੇ ਟੌਪ ਦੀਆਂ ਘੋੜੀਆਂ ਦਾ ਸ਼ੌਂਕ ਹੈ। ਤੇ ਆਜੋ ਚੱਲਦੇ ਹਾਂ ਆਪਾਂ ਫਾਰਮ ਦੇ ਅੰਦਰ ਤੇ ਕਰਾਉਣੇ ਆ ਬਾਈਆਂ ਦੇ ਨਾਲ ਗੱਲਬਾਤ। ਤਾਂ ਬਾਕੀ ਨਜ਼ਾਰਾ ਬੰਨਿਆ ਹੋਇਆ, ਤਾਂ ਵਿੱਚ ਹੀ ਮੱਝਾਂ ਦੇ ਨਵਾਉਣ ਵਾਸਤੇ ਦੇਖੋ ਪੂਲ ਬਣਾਇਆ ਹੋਇਆ ਜੀ, ਵਿੱਚ ਹੀ ਮੋਟਰ ਚੱਲਦੀ ਹੈ, ਖੇਤ ਦੇ ਵਿੱਚ ਬੈਠੇ ਆ। ਤੇ ਸਾਰਿਆਂ ਤੋਂ ਪਹਿਲਾਂ ਆਪਾਂ ਇੱਧਰ ਮੱਝਾਂ ਤੋਂ ਸ਼ੁਰੂ ਕਰਾਂਗੇ ਤੇ ਪਹਿਲਾਂ ਤੁਹਾਨੂੰ ਭਰਾਵਾਂ ਦੇ ਨਾਲ ਵੀ ਮਿਲਾ ਦਈਏ। ਆਜੋ ਇੱਧਰ ਮਿਲਾ ਕੇ ਉਦੋਂ ਬਾਅਦ ਚੱਲਦੇ ਆਂ। ਹੋਰ ਡਾਕਟਰ ਸਾਹਿਬ, ਕੀ ਹਾਲ ਆ ਜੀ?
ਵਧੀਆ ਜੀ, ਵਧੀਆ ਜੀ, ਤੁਸੀਂ ਦੱਸੋ।
ਵਧੀਆ ਜੀ। ਹੋਰ ਅਮਨਦੀਪ, ਕੀ ਹਾਲ ਆ ਬਾਈ? ਕਾਇਮ ਹੈ? ਹੋਰ ਬਾਈ ਠੀਕ ਹੈ ਜੀ? ਤਾਂ ਹੋਰ ਬਾਈ ਠੀਕ ਹੈ? ਤਾਂ ਆਪਾਂ ਪਹਿਲਾਂ ਮੱਝਾਂ ਤੋਂ ਕਰੀਏ ਸ਼ੁਰੂ, ਆਜੋ। ਤਾਂ ਚੱਲਦੇ ਆਂ, ਬਾਕੀ ਤੁਹਾਨੂੰ ਸਾਰੇ ਦਿਖਾਉਣੇ ਆ ਤੇ ਬਾਈ ਦੇ ਸ਼ੌਂਕ ਬਾਰੇ ਵੀ ਗੱਲ ਕਰਦੇ ਆ। ਤਾਂ ਸ਼ੌਂਕ ਬਾਈ ਨੇ ਇਦਾਂ ਦਾ ਪਾਇਆ ਤੇ ਆਪਦੇ ਚਾਚੇ ਨੂੰ Australia ਤੋਂ ਇੱਧਰਲੀ ਖਿੱਚ ਪਾਤੀ। ਉਹ ਕਹਿੰਦਾ ਨਹੀਂ, ਜਵਾਕ ਕਹਿੰਦੇ ਵੀ ਸਾਡਾ ਚਾਚਾ ਪੱਕਾ ਹੈ, ਕਾਰੋਬਾਰ ਚੰਗਾ, ਚੰਗੇ ਟਰੱਕ ਟਰੁੱਕ Australia ਸੈੱਟ ਹੈ, ਵੀ ਜਾਣਾ ਚਾਚੇ ਕੋਲੇ। ਪਰ ਹੁਣ ਚਾਚਾ ਕਹਿੰਦਾ ਇੱਧਰਲਾ ਸਾਰਾ ਕੁਝ ਵੇਚ ਵੱਟ ਕੇ ਭਤੀਜੇ ਕੋਲੇ ਆਉਣਾ ਹੈ। ਠੀਕ ਹੈ, ਇਹ ਹੁੰਦੀ ਹੈ ਕਹਿੰਦੇ ਹੁੰਦੇ ਆ ਕੰਮ ਦੀ ਲਗਨ ਤੇ ਪਿਆਰ ਮੁਹੱਬਤ। ਤੇ ਜੇ ਆਪਾਂ ਗੱਲ ਕਰਦੇ ਆ ਤਾਂ ਸ਼ੌਂਕ ਵਾਸਤੇ ਭਾਵੇਂ ਦੀ ਖੇਤਾਂ ਦੇ ਵਿੱਚ ਬੈਠੇ ਆ ਤੇ ਅੱਜ ਸਭ ਤੋਂ ਪਹਿਲਾਂ ਜਿਹੜੀਆਂ ਪੁਰਾਣੀਆਂ ਚੀਜ਼ਾਂ ਖਤਮ ਹੋ ਗਈਆਂ, ਜੇ ਝਲਕ ਮਾਰੀਏ ਬਲਦ ਗੱਡੀ ਹੈ, ਹਰ ਇੱਕ ਬੰਦਾ ਗੱਡੀ ਵੇਚਦਾ ਤੇ ਬਲਦ ਘਰੋਂ ਕੱਢਣ ਦੀ ਕੋਸ਼ਿਸ਼ ਕਰਦਾ ਤੇ ਅੱਜ ਇਹ ਵੀ ਚੀਜ਼ ਦੇਖਣ ਨੂੰ ਮਿਲਦੀ ਹੈ ਤੇ ਬੜਾ ਮਤਲਬ ਰੂਹ ਖੁਸ਼ ਹੁੰਦੀ ਹੈ ਹਨਾ। ਅੱਗੇ ਹਰ ਘਰਾਂ ਦੇ ਵਿੱਚ ਸੀਗੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਡਾਕਟਰ ਸਾਹਿਬ, ਆਪਣੇ ਫਾਰਮ ਤੇ ਕੁੱਲ ਕਿੰਨੇ ਐਨੀਮਲ ਹੈ ਜੀ?
ਵੀਰੇ, ਆਪਣੇ ਕੋਲ 40 ਤੋਂ 45 ਹੈਗੇ ਆ।
40 ਤੋਂ 45 ਹੈ ਜੀ।
ਹਾਂਜੀ।
ਤੇ ਨਾਲ ਮੱਝਾਂ, ਨਾਲ ਗਾਵਾਂ ਜੀ।
ਹਾਂਜੀ, ਹਾਂਜੀ।
ਤਾਂ ਜਿਹੜੀ ਸਾਰੀ ਬਰੀਡ ਹੈ, ਜਿਹੜੀ ਆਪਾਂ ਜੇ ਗਾਵਾਂ ਕੰਨੀ ਵੀ ਧਿਆਨ ਦਿੰਦੇ ਆ, ਥੋੜੀ ਜਿਹੀ ਨਵੀਂ ਬਰੀਡ ਹੀ ਹੈ ਜ਼ਿਆਦੇ, ਹਨਾ?
ਹਾਂਜੀ, ਹਾਂਜੀ।
ਨਵੀਆਂ ਹੀ ਆ।
ਬਰੀਡ ਆ, ਹਾਂਜੀ, ਹਾਂਜੀ।
ਠੀਕ ਹੈ ਜੀ ਬਾਈ, ਜਾਣੀ ਕਿ ਵੀ ਪੁਰਾਣੀਆਂ ਜਿਹੜੀਆਂ ਜ਼ਿਆਦੇ ਹੈ ਨਹੀਂ।
ਨਹੀਂ, ਨਹੀਂ ਵੀਰੇ, ਪਹਿਲਾਂ ਮੱਝਾਂ ਹੀ ਸੀਗੀਆਂ ਘਰੇ।
ਓਕੇ ਜੀ।
ਤੇ ਇੱਥੇ ਲਿਆਂਦੇ ਨੂੰ 3 ਕੁ ਸਾਲ ਹੀ ਹੋਏ ਆ।
3 ਕੁ ਸਾਲ ਹੋ ਗਏ ਜੀ ਇੱਥੇ ਫਾਰਮ ਆਏ ਨੂੰ।
ਹਾਂਜੀ ਵੀਰੇ।
ਆ 3 ਸਾਲ ਤੋਂ ਵਧਾਉਣ ਲੱਗੇ ਤੇ ਗਾਵਾਂ ਫਿਰ ਇੱਥੇ ਆ ਕੇ ਰੱਖਣ ਲੱਗੇ?
ਇੱਥੇ ਵੀਰੇ ਪਹਿਲਾਂ ਘਰੇ ਤਿੰਨ ਕੁ ਗਾਵਾਂ ਸੀਗੀਆਂ।
ਓਕੇ।
ਉਹਨਾਂ ਤੋਂ ਗਾਂਹ ਫਿਰ ਕੁਛ ਆਪਦੀਆਂ ਵੱਛੀਆਂ ਸੀਗੀਆਂ।
ਹਾਂਜੀ।
ਕੁਛ ਫਿਰ ਨਵੀਆਂ ਲਿਆ ਕੇ ਸ਼ੁਰੂ ਕੀਤੀਆਂ। ਇਹਨਾਂ ਵਿੱਚੋਂ ਗਾਵਾਂ ਤਾਂ 10 ਕੁ ਲਈਆਂ ਸੀਗੀਆਂ।
ਓਕੇ।
ਤੇ ਮਗਰ ਵੱਛੀਆਂ ਸ਼ੁਰੂ ਆਪਣੀਆਂ ਹੋ ਗਈਆਂ ਤਿਆਰ।
ਓਕੇ, ਮਗਰ ਦੀ ਮਗਰ ਤਿਆਰ ਹੋਈ ਜਾਂਦੀਆਂ ਨਾਲ ਝੋਟੀਆਂ ਤਿਆਰ।
ਹਾਂਜੀ ਵੀਰੇ।
ਤੇ ਜੇ ਆਪਾਂ ਗੱਲਾਂ ਕਰੀਏ ਤੇ ਬੁੱਲ ਬਹੁਤ ਸੋਹਣਾ ਖੜਾ ਹਨਾ, ਕੱਦ ਕਾਠ ਵੀ ਬਹੁਤ ਸੋਹਣਾ, ਉੱਚਾ ਲੰਮਾ ਹੈ, ਤਾਂ ਪ੍ਰੋਪਰ ਸਰੀਰ ਦਾ ਬੜਾ ਸੋਹਣਾ ਹੈ। ਤੇ ਥੋੜਾ ਜਿਹਾ ਜੇ ਹੁਣ ਜਿਵੇਂ ਬੈੱਡ ਵੱਡਾ ਹੈ, ਤਾਂ ਇਹਨੂੰ ਵਜਨ ਭਰਿਆ ਜਾਵੇ ਤਾਂ ਬਹੁਤ ਕੰਪੀਟੀਸ਼ਨ ਵਾਲਾ ਕੱਟਾ ਹਨਾ।
ਹਾਂਜੀ, ਹਾਂਜੀ ਵੀਰੇ, ਇਹ ਵੀਰੇ ਥੋੜਾ ਟਾਈਮ ਹੀ ਹੋਇਆ ਇਹਨੂੰ, ਇਹ ਲਿਆ।
ਅੱਛਾ, ਇਹ ਆਏ ਨੂੰ।
ਹਾਂਜੀ, ਹਾਂਜੀ, ਨਵਾਂ ਲਿਆਂਦਾ ਜੀ।
ਠੀਕ ਹੈ ਜੀ, ਇਹ ਨਵਾਂ ਲਿਆਂਦਾ ਆਪਾਂ। ਤੇ ਇਹਨੂੰ ਕਿੰਨਾ ਕਿੰਨਾ ਟਾਈਮ ਹੋ ਗਿਆ?
ਇਹਨੂੰ
ਆਲਮ ਇਹਨੂੰ ਜਮਾ ਫਰੇਮ ਦੇ ਵਿੱਚ ਪੂਰੇ ਨੂੰ ਲਈ, ਇਹਨੂੰ ਖੋਲ ਕੇ ਵੀ ਆਪਾਂ ਉਹ ਕਰਦੇ ਆ, ਇਹਦਾ ਸ਼ਾਟ ਲਵਾਂਗੇ। ਹਾਂ, ਖੋਲਿਓ ਮਾੜਾ ਜਿਹਾ। ਹਾਂ, ਖੋਲ ਕੇ ਆਪਾਂ ਪ੍ਰੋਪਰ ਇਹਦਾ ਸ਼ਾਟ ਲਈਏ। ਅੱਛਾ, ਇਹਨੂੰ ਮਹੀਨਾ ਕੁ ਹੋਇਆ ਜੀ ਇਹਨੂੰ?
ਹਾਂਜੀ ਵੀਰੇ, ਮਹੀਨਾ ਕੁ ਹੋ ਗਿਆ ਇਹਨੂੰ ਆਏ ਨੂੰ।
ਠੀਕ ਆ। ਤੇ
ਤੇ ਥੋੜਾ ਜਿਹਾ ਨਾ ਇਹਨੇ ਜੀ ਨਹੀਂ ਲਾਇਆ, ਉਹਦਾ ਕਰਕੇ ਥੋੜਾ ਲਿੱਸਾ ਹੋ ਗਿਆ ਤੇ ਥੋੜਾ ਡਰਦਾ ਜੇ ਵੀ ਜਾਣੀ ਹੈਗਾ, ਇਕੱਠਾ ਜਿਹਾ ਹੋ ਕੇ ਖੜਾ ਰਹਿੰਦਾ ਵਾ, ਨਵਾਂ ਥਾਂ ਕਰਕੇ ਹੋ ਗਿਆ ਵੀਰੇ।
ਠੀਕ ਹੈ ਜੀ, ਓਕੇ, ਨਵੇਂ ਥਾਂ ਤੇ ਹੋ ਜਾਂਦਾ ਬਾਈ। ਤੇ ਮਦਰ ਦਾ ਰਿਕਾਰਡ ਕੀ ਸੀਗਾ ਇਹਦਾ?
ਮਦਰ ਰਿਕਾਰਡ ਵੀਰੇ ਇਹਦਾ 20 ਪਲੱਸ ਦਾ ਵਾ।
ਓਕੇ, 20 ਪਲੱਸ ਦਾ ਇਹਦਾ ਮਦਰ ਦਾ ਰਿਕਾਰਡ। ਤੇ ਬਾਪ ਕਿਹੜਾ ਸੀ ਇਹਦਾ?
ਇਹਦਾ ਦਾਰੇ ਦਾ ਬੱਚਾ ਬਾਈ ਮੋਦੀ ਦਾ ਵੀਰੇ, ਮੋਦੀ ਦਾ ਬੱਚਾ
ਮੋਦੀ ਦਾ। ਓਕੇ ਓਕੇ, ਮੋਦੀ ਦਾ, ਠੀਕ ਹੈ ਜੀ। ਬਾਕੀ ਕੱਦ ਕਾਠ ਵੀ ਬਹੁਤ ਸੋਹਣਾ, ਸੁਨੱਖਾ ਦਾ ਕੱਟਾ। ਜੇ ਪਿੱਠ ਪੁੜਿਆਂ ਦੀ ਆਪਾਂ ਗੱਲ ਕਰੀਏ ਤਾਂ ਦੇਖੋ ਜੀ, ਕਰ ਸਕਦੇ ਆ ਤੁਸੀਂ ਚੈੱਕ। ਤਾਂ ਦੇਖੋ ਪ੍ਰੋਪਰ ਢੰਗ ਦੇ ਨਾਲ ਬਾਈ ਇੱਥੇ ਲਿਆਓ, ਤੁਹਾਨੂੰ ਪੂਰਾ ਐ ਤੋਰ ਕੇ ਤੁਸੀਂ ਦੇਖ ਸਕਦੇ ਆ ਕੱਦ ਕਾਠ, ਵੀਰ ਦੇ ਕੱਦ ਦੇ ਨਾਲ ਹੀ ਤੁਹਾਨੂੰ ਪਤਾ।
ਮਾੜਾ ਤੋਰ ਲਗਾ।
ਦੇਖੋ, ਸਭ ਤੋਂ ਪਹਿਲਾਂ ਕਹਿੰਦੇ ਹੁੰਦੇ ਆ ਸਾਨਾਂ ਤੋਂ ਜਿਨ੍ਹਾਂ ਨੇ ਨਾਮ ਬਣਾਉਣਾ, ਇਹ ਵੀ ਬਹੁਤ ਵੱਡੀ ਕਲਾ ਹੁੰਦੀ ਆ। ਤਾਂ ਸਾਨਾਂ ਦੇ ਸਿਰ ਤੇ ਨਾਮ ਬਣਨਾ ਨਾ ਝੋਟਿਆਂ ਦੇ ਸਿਰ ਤੇ। ਪਿੰਡ ਦੇ ਵਿੱਚ ਵੀ ਕਹਿੰਦੇ ਹੁੰਦੇ ਆ ਝੋਟਾ ਬੰਦਾ ਜਿਵੇਂ ਨਾਮ ਕੱਢਦਾ, ਤੇ ਜਿਵੇਂ ਬਰੀਡਿੰਗ ਦੇ ਵਿੱਚ ਆ ਕੋਈ ਵੀ ਆਪਾਂ ਦੀ ਘੋੜੀ ਹੈ, ਘੋੜਾ ਆਪਾਂ ਦੀ ਬੁੱਲ ਹੈ, ਬੁੱਲ ਤੋਂ ਬਿਨਾਂ ਨਾਂ ਨਹੀਂ ਨਿਕਲਦਾ। ਤਾਂ ਕੱਦ ਕਾਠ ਦਾ ਲਓ ਮਿੱਤਰੋ, ਤੁਸੀਂ ਮੇਰੇ ਕੱਦ ਤੋਂ ਐਸਟੀਮੇਟ ਲਾ ਲਓ, ਕਿਉਂਕਿ ਤੁਸੀਂ ਵੀਡੀਓ ਦੇਖਦੇ ਰਹਿੰਦੇ ਆ। ਤੇ ਇੱਥੇ ਜੇ ਮੈਂ ਐਂ ਬਾਂਹ ਧਰ ਕੇ ਆਦੇ ਖੜਾ ਤਾਂ ਤਾਹਾਂ ਕੂਹਣੀ ਚੱਕਣੀ ਪਈ ਆ ਮੈਨੂੰ, ਤੇ ਨਹੀਂ ਆਮ ਪਸ਼ੂਆਂ ਦੇ ਆਪਾਂ ਐਂ ਕਰਕੇ ਖੜ ਜਾਂਦੇ ਆ। ਤਾਂ ਕੱਟ ਕੱਢ ਦਈਏ। ਆਲਮ ਪੂਰਾ ਫੁੱਲ ਫਰੇਮ ਚ ਆਉਂਦਾ ਸਾਰਾ। ਠੀਕ ਹੈ ਜੀ। ਤਾਂ ਤੁਸੀਂ ਦੇਖ ਸਕਦੇ ਆ, ਸੁਨੱਖਾ ਵੀ ਦੇਖ ਸਕਦੇ ਆ, ਸਿੰਗਾਂ ਤੋਂ ਲਾ ਕੇ ਬਹੁਤ ਪਿਆਰਾ ਕੱਟਾ ਗਾ। ਤਾਂ ਉਮਰ ਕਿੰਨੀ ਹੋ ਗਈ ਇਹਦੀ?
ਉਮਰ ਵੀਰੇ ਇਹ ਹੈਗਾ 2 ਦੰਦ ਦਾ।
ਅੱਛਾ, ਦੋ ਦੰਦ ਹੀ ਹੋਇਆ ਜੀ। ਉਮਰ ਦਾ ਵੀ ਫਿਰ ਬਈ ਬਹੁਤ ਛੋਟਾ।
ਹਾਂਜੀ,
ਤਾਂ ਦੇਖੋ ਵੀ ਮਿੱਤਰੋ, ਹਜੇ ਮਾੜਾ ਜਿਹਾ ਨਵਾਂ ਆਇਆ ਤੇ ਥੋੜਾ ਜਿਹਾ ਜੱਕਦਾ ਵੀ ਹੈ। ਤੇ ਲੈ ਵੀ ਆਲਮ ਦਿਖਾ ਦੇ ਦੰਦ ਵੀ। ਤਾਂ ਦੋ ਦੰਦ ਤੇ ਵੱਧ ਤੋਂ ਵੱਧ ਚਾਰ ਪੱਟੇ ਹੋਣਗੇ ਬਸ।
2 ਦੰਦ ਹੀ ਹੈ ਵੀਰੇ ਹਜੇ।
ਹਾਂ, ਦੋ ਦੰਦ ਹੀ ਹੈ। ਤਾਂ ਦੇਖ ਸਕਦੇ ਹਾਂ ਹਜੇ ਦੋ ਦੰਦ ਹੈ, ਜਦੋਂ ਨੂੰ ਚਾਰ ਪੱਟਨੇ ਆ, ਛੇ ਦੰਦ ਹੋਣਾ ਤੇ ਫਿਰ ਪੂਰਾ ਦੰਦ ਕਰਨਾ, ਛੇ ਦੰਦਾਂ ਤੱਕ। ਤੇ ਹਜੇ ਇਸ ਹਿਸਾਬ ਨਾਲ ਤਾਂ ਡਾਕਟਰ ਸਾਹਿਬ ਹਾਈਟ ਹੋਰ ਵੀ ਕਰੂਗਾ ਜੀ ਇਹ।
ਹਾਂਜੀ ਹਾਂਜੀ, ਹਾਈਟ ਵੀਰੇ ਘੱਟੋ ਘੱਟ 4 ਉਂਗਲ ਹਾਈਟ ਹੋਰ ਕਰੂਗਾ।
ਹਾਂ, ਚਾਰ ਉਂਗਲਾਂ।
ਬਾਡੀ weight ਵੀ ਨਾ ਥੋੜਾ ਤੋੜਿਆ, ਘੱਟੋ ਘੱਟ 2-2.5 ਕੁਇੰਟਲ ਵਜਨ ਇਹਦਾ ਟੁੱਟ ਗਿਆ ਵਾ।
ਆਪਾਂ ਹੁਣ ਐ ਮੰਨਦੇ ਆ ਵੀ ਜਮਾ ਇਹ ਮੇਰੇ ਬਰੋਬਰ ਹੈ, ਇਹਦੀ ਹਾਈਟ 5 ਫੁੱਟ, 5 ਫੁੱਟ 5.5 ਫੁੱਟ ਇਹਦੀ ਹਾਈਟ ਹੁਣ, ਤਾਂ ਇਹ ਘੱਟੋ ਘੱਟ 2 ਇੰਚ ਹੋਰ, ਜਿਵੇਂ ਉੱਚੇ ਘੋੜਿਆਂ 'ਚ ਨਹੀਂ ਨਾਮੀ ਜਿਹਾ ਹੁੰਦਾ, ਉਵੇਂ ਹੀ ਕਰੀ ਨੇ ਕੱਦ ਕਰਨਾ।
ਹਾਂਜੀ ਹਾਂਜੀ ਵੀਰੇ,
ਚਲੋ ਪ੍ਰਮਾਤਮਾ ਤੰਦਰੁਸਤੀਆਂ ਆਉਣ ਵਾਲੇ ਮੇਲੇ ਵਾਲੇ ਨੂੰ, ਤਾਂ ਕੋਈ ਨਾ ਭਰ ਜਿਓ, ਉਹਨੂੰ ਜੀ ਜੂ ਲਾ ਜੂ, ਤਾਂ ਉਹਨੂੰ ਬਹੁਤ ਸਟਰੋਂਗ ਬਣ ਜੂ।
ਹਾਂਜੀ, ਬਾਬਾ ਤੰਦਰੁਸਤੀਆਂ ਬਖਸ਼ੇ ਬਈ, ਅਗਲੇ ਮੇਲੇ ਤੇ ਪਾਵਾਂਗੇ ਇਹਨੂੰ ਜ਼ਰੂਰ।
ਬਿਲਕੁਲ ਜੀ ਬਿਲਕੁਲ। ਤਾਂ ਬਹੁਤ ਚੰਗਾ ਪਿੱਠ ਪੂੜਾ ਬਹੁਤ ਸੋਹਣਾ ਗਾ। ਤਾਂ ਪੂਛ ਤੋਂ ਲਾ ਕੇ ਸਾਰਾ ਪੈਰ ਪੂਰ ਸਿੱਧੇ ਆ, ਕੋਈ ਪੈਰਾਂ ਦੇ ਵਿੱਚ ਵੀ ਨਹੀਂ ਫਾਲਟ, ਜਿਵੇਂ ਆਪਾਂ ਨੋਹਾਂ ਦੇ ਵਿੱਚ ਆ ਜਾਂਦੇ। ਕਿਉਂਕਿ ਇੱਕ ਚੀਜ਼ਾਂ ਹੋਰ ਵੀ ਹੁੰਦੀਆਂ, ਜੇ ਮੱਝਾਂ ਦੇ ਵਿੱਚ ਆਪਾਂ ਗੱਲ ਕਰਦੇ ਹਾਂ, ਇਹਨਾਂ ਦੇ ਵੀ ਬਹੁਤ ਜ਼ਿਆਦਾ 3-4 ਪੀੜ੍ਹੀਆਂ ਦੇਖਣੀਆਂ ਤਾਂ ਬਿਲਕੁਲ ਜ਼ਰੂਰੀ ਹੈ। ਇਹ 7-7 ਪੀੜ੍ਹੀਆਂ ਦੇ ਤੱਕ ਮਗਰ ਜਾ ਵੜਦੇ ਜਿਹੜੇ ਜੈਨੇਟਿਕ ਨੁਕਸ ਆ ਗਏ, ਮੰਨ ਲਓ ਜਿਵੇਂ ਭਾਰ ਵਾਲੇ ਵੀ ਬੰਦੇ ਕਹਿੰਦੇ ਆ, ਜਾਂ ਸੀਲਪਨ ਆ ਗਿਆ, ਕੌੜਪਨ ਆ ਗਿਆ, ਜਿੱਦਾਂ ਮਤਲਬ ਇਹ ਚੀਜ਼ਾਂ ਇਹਨਾਂ ਦੇ ਵਿੱਚ ਵੀ ਦੇਖੀਆਂ ਜਾਂਦੀਆਂ, ਭਾਵੇਂ ਦੀ ਮੱਝਾਂ, ਭਾਵੇਂ ਦੀ ਗਾਈਆਂ, ਭਾਵੇਂ ਦੀ ਘੋੜੀਆਂ।
ਇਨਸਾਨ ਦੇ ਵਿੱਚ ਵੀ ਆਪਾਂ ਦੇਖੀ ਜਾਂਦੇ, ਇਨਸਾਨ ਆਪਾਂ ਕਹਿੰਦੇ ਆ ਜਵਾਕ ਆ ਸਾਡੇ ਤੇ ਨਹੀਂ ਤਾਂ ਨਾਨਕਿਆਂ ਦੇ ਗਿਆ, ਦਾਦਕਿਆਂ ਦੇ ਜਾਂ ਨਾਨਕਿਆਂ ਦੇ, ਇਸ ਤਰ੍ਹਾਂ ਹੀ ਜਿਹੜੇ ਇਹ ਚੀਜ਼ਾਂ ਦੇਖੀਆਂ ਜਾਂਦੀਆਂ। ਡਾਕਟਰ ਸਾਹਿਬ, ਆਹ ਝੋਟੀ ਦੀ ਗੱਲ ਕਰੀਏ ਜੀ, ਇਹ ਵੀ ਪਹਿਲਣ ਸੂਈ ਸੀ?
ਹਾਂਜੀ ਹਾਂਜੀ ਵੀਰੇ, ਪਹਿਲਣ ਆ ਇਹ।
ਓਕੇ ਜੀ, ਤੇ ਇਹਨੇ ਹੁਣ ਦੁੱਧ ਕਿੰਨਾ ਦੇਈ ਜਾਂਦੀ ਹੈ ਬਾਈ ਇਹ?
ਦੁੱਧ ਵੀਰੇ 16 ਕਿਤੇ ਸੀਗਾ ਇਹ, ਤੇ ਹੁਣ ਜਾਣੀ ਘਟੀ ਹੋਈ ਆ, ਹੁਣ 13 ਕਿਤੇ ਆ ਗਈ ਵੀਰੇ।
ਓਕੇ ਜੀ। ਅੱਛਾ, 13 ਕਿਤੇ ਆ ਗਈ, ਹੁਣ ਤਾਂ ਤੋਕੜ ਹੋ ਗਈ ਉਹ ਫਿਰ।
ਇਹ ਗੱਭਣ ਆ ਵੀਰੇ।
ਅੱਛਾ, ਉਹ ਤੋਕੜ ਗੱਭਣ ਹੋ ਗਈ, ਤਾਂ ਹੀ ਫਿਰ ਦੁੱਧ ਘਟ ਗਈ ਨਾ।
ਹਾਂਜੀ, ਇਹ ਗੱਭਣ ਵੀਰੇ 2 ਮਹੀਨਿਆਂ ਦੀ ਚੈੱਕ।
ਅੱਛਾ, ਇਹਨੇ ਪਹਿਲਾਂ ਨੇ 16 ਦਿੱਤਾ ਜੀ, ਤਾਂ ਜਾਣੀ ਕਿ ਵੀ ਕਹਿਣ ਦਾ ਭਾਵ 20 ਤੋਂ ਪਾਰ ਵਾਲੀ ਮੱਝ ਹੈ ਇਹ, ਕਿਉਂਕਿ ਇਹ ਆਉਣ ਸਾਰ ਜਦੋਂ ਆਪਾਂ ਖੜੇ ਸੀ ਉੱਥੇ ਹੀ ਆਪਣੀ ਜਦੋਂ ਨਿਗਾਹ ਵੱਜੀ ਆਉਣ ਸਾਰ ਹੀ ਮੈਂ ਬਾਈ ਨੂੰ ਆਖਿਆ ਇਹ ਵੀ ਠਾਇਓ ਜੀ, ਇਹ ਨਾਲ ਬਹਿ ਗਈ ਮੀਣੀ।
ਹਾਂ ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ, ਇਹ ਬਹੁਤ ਵੱਡੀ ਆ ਵੀਰੇ।
ਹਾਂਜੀ ਬਿਲਕੁਲ, ਇਹ ਮੈਨੂੰ ਦੋਨੇ ਮੈਸਾਂ ਪਹਿਲਾਂ ਸਭ ਤੋਂ ਪਹਿਲਾਂ ਇਹੀ ਆਪਣੇ ਮੱਥੇ ਲੱਗੀਆਂ, ਕਿਉਂਕਿ ਚੀਜ਼ ਆਰਡਰ ਦੱਸ ਦਿੰਦੀ ਆ। ਤੇ ਇਹ ਵੀ ਹੁਣ ਸੂਈ ਵੀ ਆ?
ਇਹ ਦੂਜਾ ਸੂਆ ਸੂਈ ਆ ਵੀਰੇ।
ਇਹ ਦੂਜਾ ਸੂਆ ਜੀ। ਤੇ ਹੁਣ ਦੁੱਧ ਕਿੰਨਾ ਦੇਈ ਜਾਂਦੀ ਏ?
ਹਾਂਜੀ, ਪਹਿਲੇ ਸੂਏ ਵੀਰੇ 16 ਕਿਲੋ ਸੀਗਾ, ਇਹ ਹੁਣ ਵੀਰੇ ਇਹ ਥੱਲੇ ਜਾਣੀ ਹੈਗਾ ਵਾ 17 ਕੁ ਹੈਗਾ ਵਾ।
ਓਕੇ, ਉਹ
ਇਹਨੂੰ ਸੂਈ ਨੂੰ ਵੀ ਵੀਰੇ ਹੋ ਗਏ 5 ਮਹੀਨੇ ਹੋ ਗਏ ਸੂਈ ਨੂੰ।
5 ਕੁ ਮਹੀਨਾ ਹੋ ਗਏ।
ਹਾਂਜੀ
ਐਸਾ ਬਹੁਤ ਸੋਹਣਾ ਦੁੱਧ ਆ ਜੀ ਇਹਦਾ, ਜਿਵੇਂ 5 ਮਹੀਨੇ ਹੋ ਗਏ 17 ਕਿਲੋ ਚੱਲੀ ਜਾਂਦੀ ਹੈ।
ਹਾਂਜੀ, ਇਹ ਗੱਭਣ ਵੀ ਆ ਵੀਰੇ 2 ਮਹੀਨਿਆਂ ਦੀ।
ਤੇ ਸੱਜਰ ਨੇ 18 19 ਤਾਂ ਦਿੰਦੀ ਹੋਊ ਤਾਂ ਸੱਜਰ।
ਹਾਂ ਵੀਰੇ, ਬਾਹਲਾ ਹੀ ਜ਼ੋਰ ਨਹੀਂ ਮਰਾਇਆ, ਕਿਉਂਕਿ ਆਪਾਂ ਨੂੰ ਕਿਹੜਾ ਹੁੰਦਾ ਵੀ ਆਪਾਂ ਲਾਉਣੀ ਆ ਜਾਂ ਸ਼ੋਅ ਤੇ ਲਾਉਣੀ ਆ, ਬਸ ਨਾਰਮਲ ਜੀ, ਬਸ ਜੇ ਨਾਰਮਲ ਜੀ।
ਆਓ ਵੀ ਤੁਸੀਂ ਨਾ ਕੋਈ ਸੋਆ, ਬਸ ਰੂਟੀਨ 'ਚ ਲੈਂਦੇ ਆ ਤੁਸੀਂ ਤਾਂ ਦੁੱਧ।
ਹਾਂਜੀ ਹਾਂਜੀ ਵੀਰੇ,
ਓਕੇ ਜੀ ਬਾਈ। ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਇੱਕ ਝੋਟੀ ਇਹ ਬੈਠੀ ਆ ਮੱਝ।
ਇਹ ਵੀ ਵੀਰੇ ਘਰ ਦੀ ਹੈ ਝੋਟੀ,
ਦੇਖੋ ਜੀ, ਕਹਿੰਦੇ ਹੁੰਦੇ ਆ ਮੱਝਾਂ ਇਕੱਲੀਆਂ ਬੰਨਣ ਨਾਲ ਨਹੀਂ ਹੁੰਦੀਆਂ, ਮੱਝਾਂ ਦੀ ਸਮਾਈ ਦੀ ਗੌਰ, ਸਮਾਈ, ਪਸ਼ੂ ਦੀ ਬੋਡੀ ਢਾਂਚਾ, ਕੋਈ ਵੀ ਮਰਜ਼ੀ ਆ ਤੁਸੀਂ ਦੇਖ ਸਕਦੇ ਆ, ਮੱਝਾਂ ਪੂਰੀਆਂ ਜ਼ਿਆਦਾ ਸਮਾਈ ਵਾਲੀਆਂ, ਤਾਂ ਇਦਾਂ ਹੀ ਫੇਰ ਹੀ ਤਰੱਕੀ ਹੁੰਦੀ ਹੈ। ਤੇ ਬਾਕੀ ਕੋਈ ਨਾ ਐਂਡ ਤੇ ਤੁਹਾਨੂੰ ਅਮਨਦੀਪ ਸੰਗ ਦਾ, ਉਹਦੇ ਨਾਲ ਵੀ ਗੱਲਬਾਤ ਕਰਵਾਵਾਂਗੇ ਮੈਂ ਤੱਕ, ਠੀਕ ਹੈ। ਤੇ ਸਾਰਾ ਜ਼ੋਰ ਭਰਾ ਡਾਕਟਰ ਨਾਲ ਹੁੰਦਾ, ਵੀਰ ਵਰਗੇ ਨਾਲ ਹੁੰਦਾ, ਰਲ ਮਿਲ ਕੇ ਜਿਹੜੇ ਆਪਦੇ ਯਾਰ ਦੋਸਤਾਂ ਦਾ ਇੱਕ ਗਰੁੱਪ ਬਣਾਇਆ ਹੁੰਦਾ, ਤਾਂ ਉਹ ਬਹੁਤ ਮੈਂ ਕਹਿਣਾ ਤਰੱਕੀ ਵਾਲੇ ਆ। ਹੁਣ ਵੀ ਅਸੀਂ ਆਏ ਸੀਗੇ, 5-7 ਮੁੰਡੇ ਇਕੱਠੇ ਸੀਗੇ, ਠੀਕ ਹੈ, ਨਾਲ ਇੱਕ ਦੂਜੇ ਦੇ ਹੈਲਪ ਕਰੀ ਜਾਂਦੇ ਆ, ਨਾਲ ਗੱਲਾਂ ਬਾਤਾਂ ਕਰੀ ਜਾਂਦੇ, ਦਿਨ ਚੰਗਾ ਲੰਘਦਾ। ਤਾਂ ਸਾਰੇ ਬੰਦੇ ਅੱਗੇ ਇੱਕ ਦੂਜੇ ਨੂੰ ਵੱਧਦੇ ਆ। ਜੇ ਆਪਣੇ 'ਚ ਇਹ ਚੀਜ਼ ਇਹ ਵੀ ਹੋਊਗੀ, ਜੁੜਦੇ ਆ, ਜੇ ਇੱਕ ਬੰਦਾ ਆਪਣਾ ਕੋਈ ਬਿਜ਼ਨਸ ਕਰਦਾ, ਆਪਾਂ ਦੀ ਮੱਝਾਂ ਦਾ ਫਾਰਮ ਹੈ, ਗਾਵਾਂ ਦਾ, ਉਹਦੇ ਕੋਲੇ ਵਿਹਲੇ ਬੰਦੇ ਨੂੰ ਬੈਠਣ ਲਾ ਦਿਓ ਪੱਕਾ, ਉਹ ਯਕੀਨਨ ਹੀ ਉਹ ਕੰਮ ਕਰਨਾ ਸਟਾਰਟ ਕਰ ਦੂ ਆਪਦੇ ਯਾਰ ਦੋਸਤ ਦੇ ਨਾਲ ਦਾ।
ਬਲੀ ਵਾਲੀ ਇਹ ਆ ਨਾ, ਬਲੀ ਵਾਲੀ ਬੱਧਨੀ ਵਾਲੀ ਦੀ ਆ ਨਾ, ਆ ਝੋਟੀ ਆ ਨਾ ਤੇਰੀ ਬਲੀ ਵਾਲੀ।
ਤਾਂ ਇਹ ਵੀ ਦੇਖ ਸਕਦੇ, ਇਹ ਵੀ ਡਰਾਈ ਹੈ।
ਇਹ ਵੀਰੇ ਇਹ ਵੀ ਗੱਭਣ ਤੋਕੜ ਆ ਵੀਰੇ।
ਓਕੇ, ਤੋਕੜ ਗੱਭਣੀ ਹੈ ਵੀ, ਠੀਕ ਹੈ। ਇਹ ਜ਼ਿਆਦਾ ਹੁਣ ਵੱਧ ਗੱਭਣ ਹੋ ਗਈ 6-7 ਮਹੀਨੇ ਦੇ ਲਗਭਗ ਹਨਾ।
ਹਾਂਜੀ ਹਾਂਜੀ ਵੀਰੇ। ਹਾਂਜੀ ਵੀਰੇ, ਇਹ ਹਰਿਆਣੇ ਲਈ ਸੀਗੀ ਆਪਾਂ, ਪਲੂਣ ਕੱਟੀ ਲਈ ਸੀਗੀ ਇਹ।
ਓਕੇ, ਇਹ ਵੀ ਠੀਕ ਹੈ ਜੀ। ਅੱਛਾ, ਮੂਹਰੇ ਦੂਜੇ ਸੂਆ ਸੂਗੀ ਇਹ।
ਹਾਂਜੀ ਹਾਂਜੀ ਵੀਰੇ,
ਹਾਂ, ਇਹ ਵੀ ਬਹੁਤ ਸੁਨੱਖੀ ਹੈ ਬਈ, ਪਿੱਠ ਪੂੜਾ ਬਹੁਤ ਜ਼ਿਆਦਾ ਚੰਗਾ। ਤੇ ਇਹ ਵੱਡੀ ਮੱਝ?
ਆ ਆਪਣੀ ਇਹ ਵੱਡੀ ਮੱਝ ਘਰ ਦੀ ਹੋਈ ਆ ਬਾਈ।
ਓਕੇ ਜੀ, ਇਹ ਦੁੱਧ ਦਿੰਦੀ ਹੈ 16-17?
ਹਾਂਜੀ ਵੀਰੇ, ਨਾਰਮਲ ਹੈਗਾ ਇੰਨਾ ਕੁ, ਹੁਣ ਤਾਂ ਥੋੜੀ ਵੱਡੀ ਹੋ ਗਈ, ਬਾਹਲਾ ਜ਼ੋਰ ਨਹੀਂ ਮਰਾਈਦਾ ਜਿੰਨਾ ਕੁ ਦਿੰਦੀ ਆ, ਗਾਂ ਆਪਾਂ ਨੂੰ ਆਏ ਆ ਬੱਚੇ ਬੁੱਚੇ ਵਧੀਆ ਦੇ ਦਿੰਦੀ ਆ ਇਹ।
ਬਿਲਕੁਲ ਜੀ, ਇਹਦਾ ਵੀ ਕਿਉਂਕਿ ਨਹੀਂ ਬਿਲਕੁਲ ਜੀ, ਬਿਲਕੁਲ। ਹਾਂਜੀ, ਜੋਰ ਵਾਲਾ ਦਾ ਕੰਮ ਐ ਹੁੰਦਾ ਬਾਈ, ਜਦੋਂ ਚਵਾਈ ਚੂਈ ਕਰਾਉਣੀ ਆ ਜਾਂ ਮੇਲਾ ਮੂਲਾ ਲਾਉਣਾ ਤਾਂ 2-4 ਲੀਟਰ ਦਾ ਹੁੰਦਾ, ਨਹੀਂ ਤਾਂ ਪਸ਼ੂ ਤੋਂ ਜੇ ਰੂਟੀਨ ਦੁੱਧ ਲੈਂਦੇ ਆ, ਰੂਟੀਨ ਵਾਲੀ ਆਪਾਂ ਨੂੰ ਜਿਹੜਾ ਕਾਮਯਾਬ ਕਰਦਾ ਹਨਾ।
ਹਾਂਜੀ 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 ਵੀਰੇ, ਇਹ ਵੀਰੇ ਆਪਣੇ ਲਈ ਬਲੀ ਦੀ ਬੱਧਨੀ ਦੀ ਆ ਝੋਟੀ।
ਤੇ ਉਸ ਤੋਂ ਬਾਅਦ ਫਿਰ ਇਹ ਮੱਝ ਆ ਜੀ, ਲੋਕੇ ਪਿੱਠ ਬਹੁਤ ਚੌੜੀ ਹੈ ਇਹਦੀ ਵੀ ਹਨਾ।
ਹਾਂਜੀ, ਇਹ ਵੀਰੇ ਹੈਗੀ ਆ ਹੁਣ ਤੀਜੇ ਸੂਏ ਆ।
ਅੱਛਾ, ਇਹ ਤੀਜੇ ਸੂਏ ਹੋ ਗਈ। ਤੇ ਇਹਨੇ ਦੁੱਧ ਕਿੰਨਾ ਦਿੱਤਾ ਬਾਈ?
ਹਾਂਜੀ, ਇਹਨੇ ਵੀਰੇ ਪਹਿਲੇ ਸੂਏ ਦਿੱਤਾ ਸੀ 14 ਲੀਟਰ, ਦੂਜੇ ਸੂਏ ਸੀਗਾ ਵੀਰੇ 16 ਕੁ ਦੇ ਨੇੜੇ।
14 ਕਿਲੋ, 16 ਕਿਲੋ।
ਐਰਕੀ ਵੀ ਅਸੀਂ ਇੰਨਾ ਕੀ ਚੋਇਆ, 16 ਕੁ ਦੇ ਹਿਸਾਬ ਨਹੀਂ ਚੋਇਆ ਵਾ ਐਰਕੀ ਵੀ। ਤੇ ਹੁਣ ਇਹ ਵੀ, ਹਾਂਜੀ, ਇਹ ਵੀ ਵੀਰੇ ਐਰਕੀ ਐ ਸੀਗਾ ਵੀਰੇ, ਜਦੋਂ ਇਹ ਸੂਈਆਂ ਸੀ ਨਾ, ਆਹ ਆਪਾਂ ਆਹ ਲਾਉਣ ਲੱਗ ਗਏ ਸੀ, ਪਾਈਪਾਂ ਪੂਪਾਂ ਲਾਉਣ ਲੱਗ ਗਏ, ਫੇਰ ਬਾਹਲੀ ਗੌਰ ਨਹੀਂ ਹੋਈ, ਫੇਰ ਬਾਹਲਾ ਜ਼ੋਰ ਨਹੀਂ ਮਰਾਇਆ।
ਆਓ ਵੀ ਕਈ ਵਾਰੀ ਕੋਈ ਨਹੀਂ ਸਮਾਈ ਹੁੰਦੀ ਉਵੇਂ ਹਨਾ ਆਪਾਂ ਦੀ। ਅੱਛਾ, ਪਾਈਪਾਂ ਹੀ ਓਕੇ, ਗੌਰ ਜੀ ਨਹੀਂ ਹੋਈ, ਓਕੇ, ਹੋ ਜਾਂਦਾ ਬਾਈ। ਅੱਛਾ ਓਕੇ, ਤੇ ਇਹ ਆ ਗਈ ਨੀਲੀ।
ਇਹ ਨੀਲੀ ਰਾਵੀ ਇੱਕ ਵੀਰੇ ਆਪਣੇ ਕੋਲ ਤਿੰਨ ਚਾਰ ਸੀਗੀਆਂ, ਦੋ ਕੁ ਮੱਝਾਂ ਖਰਾਬ ਹੋ ਗਈਆਂ ਪਰ।
ਬਾਕੀ ਆਰਡਰ ਬੜਾ ਥੋੜਾ ਜਿਹਾ, ਰੰਗ ਤਾਂ ਪੈਟਰਨ ਇਸ ਤਾਂ ਜ਼ਿਆਦੇ ਹੈ, ਪਰ ਆਰਡਰ ਬਹੁਤ ਸੋਹਣਾ, ਜ਼ਿਆਦਾ ਸੋਹਣਾ, ਚੰਗੀ ਬਰੀਡਿੰਗ ਕਰਾਉਣ ਵਾਲੀ ਮੱਝ ਹੈ ਮਤਲਬ ਹਨਾ।
ਹਾਂਜੀ ਹਾਂਜੀ,
ਕਿਉਂਕਿ ਜਿਹੜੀ ਆਰਡਰ ਦੀ ਹੈ ਨਾ, ਜਿਹੜਾ ਇੱਕ ਚੀਜ਼ ਹੋਰ ਬੜੀ ਵਧੀਆ ਲੱਗਦੀ ਨੀਲੀ ਦੀ, ਨੀਲੀ ਦੇ ਵਿੱਚ ਜਿੰਨਾ ਜ਼ਿਆਦਾ ਟੰਗਾਂ 'ਚ ਗੈਪ ਹੈ, ਜਿੰਨੀਆਂ ਲੱਤਾਂ ਜ਼ਿਆਦਾ ਚੌੜੀਆਂ, ਕੱਦ ਪਾਉਂਦੀ ਦਰਮਿਆਨੀ ਹੈ। ਕੱਦ ਤਾਂ ਦੇਖ ਸਕਦੇ ਆ ਇਹ ਐਡੇ ਹੀ ਹੈ, ਕਿਉਂਕਿ ਨੀਲੀ ਰਾਵੀ ਦੇ ਕੱਦ ਇੱਥੋਂ ਹੀ ਸਟਾਰਟ ਹੁੰਦੇ ਆ। ਉੱਚੀਆਂ ਤਾਂ ਫਿਰ ਜੇ ਮੋਹਰਾ ਜਿੱਡੀਆਂ, ਉਹਨਾਂ ਨੂੰ ਪਿਓਰ ਨੀਲੀ ਦੇ ਵਿੱਚ ਨਹੀਂ ਆਪਾਂ ਕਹਿ ਸਕਦੇ। ਬਾਕੀ ਜਿਹੜਾ ਵੀ ਆਰਡਰ ਹੈ, ਆਰਡਰ ਦਾ ਸਾਈਜ਼ ਜਦੋਂ ਆਪਾਂ ਇੱਥੋਂ ਬਣਤਰ ਹੈ ਜਿਹੜੀ, ਜਿੰਨੀ ਜ਼ਿਆਦਾ ਲੱਤਾਂ ਦੇ ਵਿੱਚ ਗੈਪ ਹੈ, ਜਦੋਂ ਸੋਹਣੀ ਹੈ ਇਹ ਡੇਢ ਡੇਢ ਗੱਠ ਪੈਂਦੀ ਹੈ ਇੱਥੋਂ ਲਾ ਕੇ ਇੱਥੋਂ ਤੱਕ, ਜਿੰਨਾ ਚੌੜਾ ਉਨੀ ਜ਼ਿਆਦਾ ਇਹਦੇ ਵਿੱਚ ਕੁਆਲਿਟੀ ਜ਼ਿਆਦਾ ਮੰਨੀ ਜਾਂਦੀ ਹੈ। ਮੂਰ ਨੂੰ ਥੋੜਾ ਜਿਹਾ ਝੁਕਾਅ ਜ਼ਿਆਦਾ ਹੁੰਦਾ, ਬਾਡੀ ਇਹਦੀ ਛੋਟੀ ਹੁੰਦੀ ਹੈ ਨੀਲੀ ਰਾਵੀ ਦੀ। ਤਾਂ ਕਈ ਵਾਰੀ ਆਪਾਂ ਵਿੱਚ ਨਹੀਂ ਆਉਂਦਾ, ਆਪਾਂ ਕਹਿੰਦੇ ਵਿੱਚ ਮਦਰੀ ਜੀ ਮੱਝ ਬੰਨੀ ਵੀ ਸੀ, ਇਹ ਨੀਲੀ ਰਾਵੀ ਦੇ ਗੁਣ ਹੁੰਦੇ ਆ। ਤੇ ਇਹ ਝੋਟੀ ਬਾਈ?
ਇਹ ਐਰਕੀ ਲਈ ਹੈ ਵੀਰੇ ਹਰਿਆਣਿਓਂ।
ਅੱਛਾ, ਇਹ ਐਕਟੀ ਲੈਤੀ ਆ। ਇਹਦਾ ਦੁੱਧ
ਹਾਂਜੀ, ਇਹ ਵੀਰੇ 13 ਕੁ ਤੇ ਚੱਲੀ ਆ।
13 ਕਿਤੇ ਚੱਲੀ ਆ, ਠੀਕ ਹੈ ਜੀ। ਟਾਇਟਰ ਆਰਡਰ ਦੀ ਆ ਹਨਾ।
ਹਾਂਜੀ ਵੀਰੇ,
ਚਲੋ ਬਹੁਤ ਵਧੀਆ ਗੱਲ ਆ। ਤੇ ਬਾਕੀ ਆਪਾਂ ਆਜੋ ਵੀਰ ਨਾਲ ਉਧਰਲੀ ਵੀ ਆਪਾਂ ਸਾਰੀ ਜਿਹੜੀ ਇੱਧਰ ਗਾਵਾਂ ਦੇ ਇੱਧਰਲੇ ਪਾਸੇ, ਫਿਰ ਜਿਹੜਾ ਗਾਵਾਂ ਦਾ ਆਪਣਾ ਸਿਸਟਮ ਆ ਗਿਆ, ਆਪੇ ਬਾਹਰ ਚਲੀਆਂ ਜਾਂਦੀਆਂ।
ਹਾਂਜੀ ਹਾਂਜੀ ਵੀਰੇ, ਇਹ ਗੇਟ ਖੁੱਲ੍ਹਾ ਹੀ ਹੁੰਦਾ ਵਾ, ਰਾਤ ਨੂੰ ਵੀ ਬਾਹਰ ਹੁੰਦੀਆਂ ਵਾ, ਦਿਨੇ ਜੀ ਕਰਦਾ ਇਹਨਾਂ ਦਾ ਬਾਹਰ ਚਲੀਆਂ ਜਾਂਦੀਆਂ ਜਾਂ ਅੰਦਰ ਰਹਿੰਦੀਆਂ ਇਹ।
ਓਕੇ, ਤੇ ਇਹਦੇ ਵਿੱਚ ਜਿਹੜੇ ਪੋਰਸ਼ਨ ਅੱਡੋ ਅੱਡ ਬਣਾਏ ਵਾ, ਜਿਹੜਾ ਆਹ ਪੋਰਸ਼ਨ ਹੈ ਇਹਦੇ ਵਿੱਚ ਡਰਾਈ ਵਾਲੀਆਂ?
ਇਹ ਚ ਵੀਰੇ ਤੋਕੜਾਂ ਗੱਭਣਾ ਵਾ।
ਅੱਛਾ, ਤੋਕੜ ਗੱਭਣਾ ਹੋ ਗਿਆ, ਇਹਨੇ ਗੱਭਣਾ ਹੋ ਜਾਂਦੇ ਨਾਲ ਦੁੱਧ ਦੇਈ ਜਾਂਦੀਆਂ।
ਹਾਂਜੀ ਹਾਂਜੀ ਵੀਰੇ,
ਠੀਕ ਹੈ ਜੀ ਬਾਈ। ਤਾਂ ਦੇਖ ਸਕਦੇ ਆ ਵੀਰੇ, ਸਮਾਈ ਵੀ ਤੁਸੀਂ ਦੇਖ ਸਕਦੇ ਆ, ਗੌਰ ਦੇਖ ਸਕਦੇ ਆ, ਸਾਰੇ ਪਸ਼ੂ ਮਤਲਬ ਜਿਵੇਂ ਆਪਣਾ ਕੋਈ ਪਸ਼ੂ ਤੁਹਾਨੂੰ ਇਦਾਂ ਦਾ ਨਹੀਂ ਦਿਖਾਈ ਦੇਊ ਜਿਹੜਾ ਵੀ ਜ਼ਿਆਦਾ ਟੁੱਟਿਆ ਹੋਇਆ ਹਨਾ। ਇਹ ਚੀਜ਼ਾਂ ਦਾ ਵੀ ਥੋੜਾ ਜਿਹਾ ਧਿਆਨ ਰੱਖਣਾ ਚਾਹੀਦਾ। ਤੇ ਜੇ ਆਪਾਂ ਗੱਲ ਕਰੀਏ ਬਾਈ ਹੁਣ ਤੇ ਆਪਣੇ ਜਿਹੜੇ ਫਾਰਮ ਦੀ ਹੁਣ ਮਿਲਕ ਪ੍ਰੋਡਕਸ਼ਨ ਕਿੰਨੀ ਕੁ ਹੋ ਜਾਂਦੀ ਹੈ?
ਤਕਰੀਬਨ ਵੀਰੇ ਹੁਣ ਹੈਗਾ ਵਾ ਇਸ ਟਾਈਮ ਆਪਣਾ ਗਾਈਆਂ ਦਾ 4 ਕੁਇੰਟਲ ਦੁੱਧ ਹੈਗਾ ਵੀਰੇ।
ਠੀਕ ਹੈ ਜੀ। ਤੇ ਮੱਝਾਂ ਦਾ?
ਮੱਝਾਂ ਦਾ ਵੀਰੇ ਹੋਊਗਾ ਮੇਰੇ ਹਿਸਾਬ ਨਾਲ 80 85 ਕਿਲੋ ਹੈਗਾ ਵੀਰੇ।
ਆ ਦੋ ਟੋਲ ਮੱਝਾਂ ਦੇ ਮੰਨ ਲਓ, ਤੇ 4-5 ਕੁਇੰਟਲ ਦੇ ਨੇੜੇ ਦੁੱਧ ਹੈਗਾ ਆਪਾਂ ਕਹਿ ਲਈਏ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਆਪਣੇ ਫਾਰਮ ਦਾ ਸਾਰਾ। ਤੇ ਜਿਹੜਾ ਦੁੱਧ ਹੈ ਉਹ ਆਪਾਂ ਆਪ ਦੀ ਮਾਰਕੀਟ ਬਣਾਈ ਹੈ ਜਾਂ ਕੋਈ ਗੱਡੀ ਵਾਲੇ ਨੂੰ?
ਨਹੀਂ ਵੀਰੇ, ਨੈਸਲੇ ਨੂੰ ਪਾਉਂਦੇ ਆਪਾਂ।
ਉਹ ਕਿੰਨੇ ਨੈਸਲੇ ਨੂੰ ਪਾਉਣੇ ਆ, ਮੱਝਾਂ ਦਾ ਵੀ ਗਾਵਾਂ ਦਾ ਵੀ?
ਹਾਂਜੀ, ਗਾਵਾਂ ਦਾ ਵੀ ਵੀਰੇ।
ਠੀਕ ਹੈ ਜੀ, ਚਲੋ ਬਹੁਤ ਵਧੀਆ ਗੱਲ ਆ ਬਾਈ। ਤੇ ਜਿਹੜੀ ਡਾਇਟ ਪਲਾਨ ਆ, ਫਿਰ ਜਿਹੜੀ ਫੀਡ ਹੈ ਤੁਸੀਂ ਘਰ ਦੀ ਜ਼ਿਆਦਾ ਵਰਤਦੇ ਆ?
ਕੁਛ ਵੀਰੇ ਨੈਸਲੇ ਦੀ ਪੈਂਦੀ ਆ, ਕੁਛ ਸਾਡਾ ਆਪਦਾ ਫਾਰਮੂਲਾ ਵੀਰੇ ਉਹ ਪਾਉਂਦੇ ਆ।
ਹਾਂਜੀ, ਉਸ ਆਪਣਾ ਆਪਦਾ ਫਾਰਮੂਲਾ। ਠੀਕ ਹੈ ਜੀ।
ਹਾਂਜੀ
ਤੇ ਸਾਈਜ਼ ਬਾਰੇ ਕੀ ਰਾਏ? ਸਾਈਜ਼ ਚੱਲਦਾ ਨਾਲ ਹਰਾ ਪੱਠੇ?
ਹਾਂਜੀ ਹਾਂਜੀ, ਸਾਈਲੇਜ ਵੀ ਚੱਲਦਾ ਵੀਰੇ, ਹਰੇ ਪੱਠੇ ਵੀ ਚੱਲਦੇ ਆ।
ਅੱਛਾ, ਨਾਲ ਹਰੇ ਪੱਠੇ ਵੀ ਚੱਲਦੇ ਵੀਰੇ?
ਹਾਂਜੀ, ਕਿਉਂਕਿ ਆਏ ਆ ਵੀਰੇ ਸਾਈਲੇਜ ਬਿਨਾਂ ਤੈਨੂੰ ਪਤਾ ਗਾਈਆਂ ਦੀ ਗਤੀ ਨਹੀਂ ਹੈਗੀ।
ਨਹੀਂ ਹੈਗੀ ਵੀਰੇ, ਬਿਲਕੁਲ।
ਮੱਝਾਂ ਨੂੰ ਤਾਂ ਅਸੀਂ ਘੱਟ ਪਾਉਂਦੇ ਆ ਸਾਈਲੇਜ, ਤੇ ਗਾਈਆਂ
ਮੱਝਾਂ ਜ਼ਿਆਦਾ ਭਾਰੀਆਂ ਹੋ ਜਾਂਦੀਆਂ, ਮੱਝਾਂ ਪ੍ਰੋਬਲਮ ਦਿੰਦੀਆਂ ਸਾਈਜ਼ ਨਾਲ ਬਾਈ।
ਮੱਝਾਂ ਵੀਰੇ ਜਦੋਂ ਜ਼ਿਆਦਾ ਸਾਈਲੇਜ ਪਾਉਂਦੇ ਥੋੜ੍ਹਾ ਜਿਹਾ ਰਿਪੀਟਰ ਦੀ ਪ੍ਰੋਬਲਮ ਆਉਂਦੀ ਮੱਝਾਂ ਨੂੰ।
ਆਉਂਦੀ ਹੈ ਜੀ, ਆਉਂਦੀ ਬਿਲਕੁਲ ਬਾਈ।
ਤੇ ਇਹ ਫਿਰ ਜਿਹੜੀਆਂ ਸਾਰੀਆਂ ਇਧਰਲੇ ਪਾਸੇ ਵਾਲੀਆਂ ਸੱਜਰ ਹੈ?
ਇਹ ਤਾਜ਼ੀਆਂ ਵੀਰੇ, ਬਸ AI ਹੋ ਗਈ ਇਹਨਾਂ ਦੀ ਸਾਰੀਆਂ ਦੀ।
ਓਕੇ, ਇਹਨਾਂ ਦੀ ਵੀ AI ਹੋ ਗਈ।
ਵਿੱਚ ਇਹਨਾਂ ਦੇ ਵਿੱਚੋਂ ਵੀਰੇ 2-2 ਮਹੀਨਿਆਂ ਦੀਆਂ ਗੱਭਣਾਂ ਚੈੱਕ ਵੀ ਆ।
ਚੈੱਕ ਵੀ ਹੈ, ਠੀਕ ਹੈ ਜੀ। ਤੇ ਇਹ ਪੂਰੇ ਕਿੰਨੇ ਸੂਏ ਤੱਕ ਹੈ ਡਾਕਟਰ ਆਪਣੇ ਕੋਲੇ ਵੱਧ ਤੋਂ ਵੱਧ ਵੱਡੀ ਗਾਂ?
ਵੱਡੀ ਗਾਂ ਵੀਰੇ ਤੀਜੇ ਸੂਏ ਤੱਕ ਹੀ ਆਪਣੇ।
ਬਸ ਬਾਕੀ ਸਾਰੀਆਂ ਬੈੜੀ ਰੱਖ ਲਈਆਂ, ਯਾਨੀ ਕਿ ਪੁਰਾਣੀ ਨਿਕਲ ਜਾਂਦੀ ਹੈ।
ਪੁਰਾਣੀਆਂ ਵੀਰੇ ਵੇਚਤੀਆਂ ਸਾਰੀਆਂ।
ਓਕੇ, ਪੁਰਾਣੀਆਂ ਵੇਚ ਲਈਆਂ। ਤੇ ਹੁਣ ਕੰਪੈਸਿਟੀ ਸਭ ਤੋਂ ਵੱਧ ਗਾਂ ਦੀ ਕਿੱਥੋਂ ਤੱਕ ਆਪਣੇ?
ਆਪਣੇ ਕੋਲ ਵੀਰੇ ਇੱਥੇ ਹੈਗੀਆਂ ਦੋ ਤਿੰਨ ਗਾਵਾਂ 45 ਪਲੱਸ ਵਾਲੀਆਂ।
45 ਪਲੱਸ ਵਾਲੀਆਂ। ਤੇ ਮੱਝਾਂ ਦੀ ਸਭ ਤੋਂ ਵੱਧ ਕੰਪੈਸਿਟੀ ਕਿੰਨੀ ਹੈ?
ਮੱਝਾਂ ਵਾਲੀ ਵੀਰੇ ਆਪਣੇ ਕੋਲ ਹੈਗੀ 18 ਕਿਲੋ ਦਾ।
18 ਕਿਲੋ ਵਾਲੀ ਤੇ ਗਾਂ 45 ਕਿਲੋ ਵਾਲੀ।
ਹਾਂਜੀ।
ਤੇ ਆਜੋ ਆਪਾਂ ਉਧਰ ਵੀ ਦਿਖਾਈਏ। ਤਾਂ ਘੋੜੀਆਂ ਤੁਹਾਨੂੰ ਸਮਾਰ ਕੇ ਪ੍ਰੋਫੈਸ਼ਨਲ ਢੰਗ ਨਾਲ ਦਿਖਾਉਣੀਆਂ, ਬਹੁਤ ਚੰਗੀਆਂ ਬਾਈ ਕੋਲੇ। ਤਾਂ ਕਹਿੰਦੇ ਹੁੰਦੇ ਜੇ ਕੰਮ ਕਰੋ ਕੁਆਲਿਟੀ ਦੇ ਕਰੋ, ਕੁਆਲਿਟੀ ਤੋਂ ਬਿਨਾਂ ਕੰਮ ਕਰਨ ਦਾ ਕੋਈ ਫਾਇਦਾ ਨਹੀਂ। ਭਾਵੇਂ ਦੀ ਤੁਸੀਂ ਗਾਂ ਰੱਖਣੀ ਆ, ਭਾਵੇਂ ਦੀ ਤੁਸੀਂ ਮੱਝ ਰੱਖਣੀ ਆ, ਝੋਟਾ ਰੱਖਣਾ, ਘੋੜੀਆਂ ਰੱਖਣੀਆਂ, ਕੰਮ ਕੋਈ ਮਾੜਾ ਨਹੀਂ, ਠੀਕ ਆ। ਪਰ ਜਦੋਂ ਕੋਈ ਵੀ ਚੀਜ਼ ਨੂੰ ਆਪਾਂ ਹੱਥ ਪਾਉਣਾ, ਮਾੜੀ ਚੀਜ਼ ਨੂੰ ਹੱਥ ਪਾ ਲਿਆ, ਤਾਂ ਇਸ ਕਰਕੇ ਆਪਾਂ ਉਧਰ ਚੱਲੀਏ, ਬੈਠਾਂ ਕਰੀਏ, ਇੱਧਰ ਦੀ ਅੰਦਰ ਦੀ ਚੱਲ ਵੜੀਏ।
ਹਾਂਜੀ ਹਾਂਜੀ ਵੀਰੇ, ਉਧਰ ਦੀ ਹੈਗਾ ਗੇਟ।
ਤੇ ਬਾਕੀ ਜਦੋਂ ਕੋਈ ਵੀ ਆਪਾਂ ਕੰਮ ਕਰਦੇ ਆ, ਕੰਮ ਕਰਨ ਦਾ ਛੋਟਾ ਵੱਡਾ ਨਹੀਂ, ਪਰ ਧਿਆਨ ਦਿਓ, ਭਾਵੇਂ ਦੀ ਤੁਹਾਡਾ ਕੋਈ ਸ਼ਾਪ ਹੈ, ਭਾਵੇਂ ਦੀ ਕੁਛ ਹੈ, ਜੇ ਤੁਸੀਂ ਕੁਆਲਿਟੀ ਤੇ ਧਿਆਨ ਦੇਵੋਗੇ ਤਾਂ ਕੁਆਲਿਟੀ ਦੇ ਨਾਲ ਹੀ ਆ। ਤੇ ਇਹ ਸਭ ਬੈੜਾਂ ਸਾਰੀਆਂ AI ਹੋਈ ਵੀ ਹੈ ਇਹਨਾਂ ਦੀ?
ਇਹਨਾਂ ਦੇ ਵਿੱਚੋਂ ਵੀਰੇ ਇੱਕ ਵੱਛੀ ਆ ਬਸ, ਆ ਜਿਹੜੀ ਸ਼ਾਹੀ ਵਾਲਾ।
ਓਕੇ ਜੀ।
ਇਹਦੀ AI ਹੋਣੀ ਆ ਵੀਰੇ, ਬਾਕੀ ਸਾਰੀਆਂ ਇਹ ਵੱਛੀਆਂ ਵੀਰੇ ਗੱਭਣਾਂ ਨੇ।
ਹਾਂ, ਵਧੀਆ ਹੋਣੀਆਂ ਪੂਰੀਆਂ ਵਿੱਚ।
ਤੇ ਇਹਨਾਂ ਦੇ
ਓਕੇ।
ਇਹਨਾਂ ਦੇ ਵਿੱਚੋਂ ਵੀਰੇ ਇੱਕ ਆਪਣੀ ਵੱਛੀ ਦੂਜੇ ਨੰਬਰ ਤੇ ਆਈ ਸੀ ਐਤਕੀ PDFA ਚੋਂ।
ਅੱਛਾ ਜੀ, PDF ਤੇ ਦੂਜੇ ਨੰਬਰ ਤੇ।
ਆਹ ਵੱਛੀ ਵੀਰੇ।
ਓਕੇ, ਬਰੀਡ ਦੇ ਵਿੱਚੋਂ ਬਾਈ?
ਹਾਂਜੀ, ਬਰੀਡ ਚੋਂ ਵੀਰੇ ਦੂਜੇ ਨੰਬਰ ਤੇ ਆਈ ਸੀ PDFA ਚੋਂ।
ਨਹੀਂ, ਬਹੁਤ ਬਹੁਤ ਵਧਾਈਆਂ ਵੀਰੇ, ਇਹ ਵੀ ਬਹੁਤ ਵੱਡੀ ਗੱਲ ਹੁੰਦੀ ਹੈ ਨਾ। ਜਿਵੇਂ ਤੁਹਾਨੂੰ 3 ਸਾਲ ਹੀ ਹੋ ਗਏ ਹਜੇ ਗਾਵਾਂ ਦਾ ਕੰਮ ਕਰਦੇ ਨੂੰ।
3 ਸਾਲ ਹੀ ਹੋਏ ਵੀਰੇ।
ਤੇ 3 ਸਾਲਾਂ 'ਚ ਤੁਸੀਂ ਐਤਕੀ ਗਰਨਾ ਕੱਢੇ, ਤੇ ਜਿੱਦੇ 6 ਸਾਲ ਹੋ ਗਏ ਉੱਦੇ ਦਾ ਗਰਨਾ ਕੱਢਣਾ ਸੌਖਾ ਹੀ ਹੈ।
ਹਾਂਜੀ ਹਾਂਜੀ
ਇਹ ਬਹੁਤ ਸੋਹਣੀ ਬਰੀਡ ਹੈ। ਇਹ ਕਿੰਨੇ ਟਾਈਮ ਦੀਆਂ ਹੋ ਗਈਆਂ ਹੋਣਗੀਆਂ ਡਾਕਟਰ ਇਹ ਪੂਰੇ ਜਿਹੜਾ?
ਇਹ ਸਾਰੀਆਂ ਖੀਰੀਆਂ ਹੀ ਆ ਵੀਰੇ, ਤਕਰੀਬਨ ਮੰਨ ਲਾ ਵੀ 15-16 ਮਹੀਨਿਆਂ ਤੱਕ ਹੈਗੀਆਂ ਸਾਰੀਆਂ ਇਹ।
ਬਸ 15-16 ਮਹੀਨੇ ਤੱਕ ਹੈ।
ਇਹਨਾਂ ਚੋਂ ਇੱਕ ਵੱਛੀ ਵੱਡੀ ਆਹੀ ਆ, ਇਹ 20-22 ਮਹੀਨਿਆਂ ਦੀ ਆ।
ਓਕੇ, ਇਹ ਵੱਡੀ ਹੈ ਇਕੱਲੀ। ਓਕੇ ਡਾਕਟਰ ਸਾਹਿਬ, ਜੇ ਆਪਾਂ ਹੁਣ ਗੱਲ ਕਰੀਏ ਝੋਟੀਆਂ ਦੀ ਜੀ, ਬਾਕੀ ਆਹ ਚੀਜ਼ ਦੇਖੋ ਬਾਈ, ਦੇਖੋ ਰੂਹ ਖੁਸ਼ ਹੋ ਜਾਂਦੀ ਹੈ। ਕਹਿੰਦੇ ਹੁੰਦੇ ਆ ਥਾਂ ਦੀ ਕੋਈ ਬਾਹਲੇ ਨਹੀਂ, ਜਿਵੇਂ ਆਪਣੇ ਵਿੱਚ ਬੰਦੇ ਕਹਿੰਦਾ ਇੰਨਾ ਥਾਂ ਚਾਹੀਦਾ, ਜਿੰਨੇ ਬਾਈ ਕੋਲੇ ਪਸ਼ੂ ਹੈ ਤਾਂ ਉਸ ਹਿਸਾਬ ਨਾਲ ਤਾਂ ਬਾਈ ਨੂੰ ਅੱਧਾ ਕਿੱਲਾ ਹੋਰ ਵੀ ਚਾਹੀਦਾ ਜੀ, ਪਰ ਨਹੀਂ, ਥਾਂ ਦੇਖੋ ਸਫਾਈ ਕਰਨ ਵਾਲਾ ਬੰਦਾ ਹੋਵੇ, ਮੇਨਟੇਨ ਕਰਨਾ ਆਉਂਦਾ ਹੋਵੇ। ਆਹ ਦੇਖ ਲਓ ਬੈੜਾਂ ਤੁਸੀਂ ਕਿੰਨੀਆਂ ਫਿਰਦੀਆਂ, ਸਾਰਾ ਇਹ ਤਾਂ ਮਤਲਬ ਮੰਨ ਲਓ 15 ਫੁੱਟ ਚੌੜਾ ਹੋਊਗਾ, 20-25 ਫੁੱਟ ਲੰਮਾ ਹੋਊਗਾ। ਇੰਨੇ ਦੇ ਵਿੱਚ ਆ ਪੂਰੀਆਂ ਟੌਰ ਦੇ ਨਾਲ ਖੜੀਆਂ, ਨਾਲੇ ਛਾਂ ਨਾਲੇ ਧੁੱਪ ਆ, ਜਿਵੇਂ ਮਰਜ਼ੀ ਕਰ ਸਕਦੀਆਂ ਇਹ। ਤੇ ਉਸ ਤੋਂ ਬਾਅਦ ਆਜੋ ਗੱਲ ਕਰੀਏ ਝੋਟੀਆਂ ਦੀ। ਝੋਟੀਆਂ ਵੀ ਇਹੀ ਆ, ਨਹੀਂ ਵਿੱਚ ਬੰਦੇ ਕਹਿੰਦਾ ਸਿੰਗ ਤੜਾ ਲੈਣਗੇ। ਦੇਖੋ ਆਹ ਬਲੀ ਦੀ ਲੱਗਦੀ ਮੈਨੂੰ ਆ ਵੀ
ਆਹ ਵੀਰੇ, ਹਾਂ ਇਹ ਬਲੀ ਦੀ ਆ।
ਬਲੀ ਦੀ ਹੈ ਨਾ ਦੇ।
ਵਿੱਚ ਵੀਰੇ ਆਹ ਹੈਗੀ ਆਪਣੀ M51 ਦੀ ਕੱਟੀ, ਇਹ M51 ਦੀ ਵੀਰੇ।
ਓਕੇ, ਮਿਹਨਤੀ ਦੀ ਇਹ 51 ਦੀ।
ਹਾਂਜੀ,
ਤਾਂ ਦੇਖ ਸਕਦੇ ਆ, ਤੇ ਜਿਵੇਂ ਆਹ M51 ਵਾਲੀ ਕੁੰਡੀ ਹੈ, ਆਹ ਹਜੇ ਕੱਟੀ ਦੇ ਸਿੰਗ ਮੋੜਨਾ ਖੁੱਲੀ ਫਿਰਦੀ ਆ, ਉਹ ਬਲੀ ਵਾਲੀ ਖੁੱਲੇ ਥੋੜੇ ਸਿੰਗ ਹੈ, ਜਦੋਂ ਮਰਜ਼ੀ ਤੜਾ ਸਕਦੇ ਆ। ਪਰ ਨਹੀਂ, ਜਦੋਂ ਤੁਸੀਂ ਇਕੱਠੀਆਂ ਛੱਡਣ ਲੱਗ ਗਈਆਂ, ਪਸ਼ੂ ਨੂੰ ਵੀ ਜਾਣਕਾਰੀ ਹੁੰਦੀ ਹੈ, ਇੰਨੀ ਕੁ ਤਾਂ ਦਿਮਾਗ ਦੇ ਵਿੱਚ ਪ੍ਰਮਾਤਮਾ ਨੇ ਇਹਨਾਂ ਤੇ ਵੀ ਮਿਹਰ ਕੀਤੀ ਵੀ ਹੈ ਵੀ ਇਹਨਾਂ ਨੂੰ ਵੀ ਪਤਾ ਵੀ ਸਾਡਾ ਨੁਕਸਾਨ ਹੋ ਸਕਦਾ। ਜਦੋਂ ਪਸ਼ੂ ਆਪ ਸਮੇਂ ਭਿੜਨੋਂ ਨਹੀਂ ਹਟਦੇ ਉਦੋਂ ਸਿੰਗ ਆ, ਪਰ ਜਦੋਂ ਬਚਪਨ ਦੇ ਵਿੱਚ ਵੀ ਛੱਡੀ ਜਾਂਦੇ ਆ, ਆਹ ਦੇਖੋ ਜਿਵੇਂ ਵਹਿੜਾਂ ਖੜੀਆਂ ਉਹ ਮਜਕਰੀਆਂ ਦੇ ਡਾਕਟਰ ਕੋਲੇ ਖੜੀਆਂ ਸਾਰੀਆਂ ਕੱਟੀਆਂ। ਤੇ ਆਹ ਜਿਹੜੀ ਨੀਲੀ ਰਾਵੀ ਹੈ ਉਸੇ ਦੀ ਹੈ ਕੱਟੀ।
ਇਹ ਵੀਰੇ ਨਹੀਂ, ਉਹਦੀ ਭੈਣ ਆ ਵੀਰੇ ਇਹ।
ਅੱਛਾ, ਉਹਦੀ ਭੈਣ ਹੈ, ਇਹ ਮੀਨੀ ਚਲੀ ਗਈ ਹੈ ਨਾ?
ਹਾਂਜੀ ਵੀਰੇ।
ਓਕੇ, ਤੇ ਹੁਣ ਇਹ ਕਨਸੀਵਡ ਆ, ਕਰਵਾਤੀਆਂ ਝੋਟੀਆਂ ਇਹਨਾਂ ਚੋਂ?
ਇਹਨਾਂ 'ਚ ਵੀਰੇ ਦੋ ਕੁ ਹੋਈਆਂ ਵਾ।
ਅੱਛਾ, ਦੋ ਕਨਸੀਵ ਹੋ ਗਈਆਂ। ਤੇ ਇਹ ਕਿੱਥੋਂ ਤੱਕ ਦੀ ਉਮਰ ਵਾਲੀਆਂ ਹੁਣ?
ਇਹ ਉਮਰ ਵੀਰੇ ਇਹਨਾਂ ਦੀ ਬਸ 2.5 ਸਾਲ ਤੱਕ ਆ।
ਬਸ 2 ਤੋਂ 2.5 ਸਾਲ ਤੱਕ ਆ, ਜਿਵੇਂ ਵਿੱਚ ਦੋ ਚਾਰ ਛੋਟੀਆਂ ਹਨਾ?
ਹਾਂਜੀ, ਇਹ ਛੋਟੀਆਂ ਵੀਰੇ।
ਓਕੇ, ਤੇ ਉਦੋਂ ਬਾਅਦ ਆ ਗਏ ਇਹ ਆਪਣਾ ਛੋਟਾ ਪੂਰ ਆ ਗਿਆ।
ਇਹ ਛੋਟਾ ਪੂਰਾ ਵੀਰੇ। ਇਹ ਐਰਕੀ ਦੇ ਆ ਕੁਛ ਆ ਜਾਨਵਰ ਵੀਰੇ ਸਾਰੇ ਹੀ।
ਠੀਕ ਹੈ, ਇਹਦੇ ਵਿੱਚ ਕੱਟੇ ਵੀ, ਕੱਟੀਆਂ ਕੱਲੀਆਂ?
ਇਹ ਚ ਕੱਟੇ ਵੀ ਹੈਗੇ ਵੀਰੇ।
ਅੱਛਾ, ਕੱਟੇ ਵੀ ਹੈਗੇ ਛੋਟੇ।
ਮੈਂ ਇਹਨਾਂ 'ਚ ਕੱਟੀ ਇੱਕ ਹੀ ਆ, ਬਾਕੀ
ਅੱਛਾ, ਆਹ ਕੱਟੇ ਹੀ ਆ ਗਏ। ਆਹ ਹੋ ਗਈ ਕੱਟੀ ਦਾ ਫਿਰ ਜਿਹੜੀ ਆ ਮੈਂ ਉਹ ਪਹਿਲੇ ਦਿਖਾ ਦੀ, ਝੋਲੀ ਬੜੀ ਸੋਹਣੀ ਆ, ਉਹ ਕਿਹੜੇ ਦੀ ਆ ਉਹ ਬਈ?
ਹਾਂ। ਉਹ ਵੀਰੇ ਹਿਸਾਰ ਦੇ ਸੀਮਨ ਦੀ ਕੋਈ ਆ ਵੀਰੇ, ਲਿਖਿਆ ਹੋਊਗਾ
ਇਹ ਦੋ ਆ। ਹਾਂ ਬਾਈ, ਇਹਦੀ ਝੋਲੀ ਬਹੁਤ ਸੋਹਣੀ ਸੀ ਇਹਦੀ, ਜਦੋਂ ਇਹਦੇ ਪਰੇ ਨੂੰ ਗਈ ਸੀ ਨਾ। ਅੱਛਾ, ਇੱਕ ਆਹ ਨੀਲੀ ਰਾਵੀ ਕੱਟੀ ਹੈਗੀ ਬਾਈ, ਇਹ ਉਹ ਮੱਝ ਦੀ ਹੈਗੀ?
ਇਹ ਉਹਦੀ ਆ ਵੀਰੇ।
ਓਕੇ, ਇਹ ਰੰਗ ਬਹੁਤ ਸੋਹਣਾ ਆ। ਅੱਛਾ, ਬਾਕੀ ਆ ਉਹ ਤਾਂ ਫਿਰ ਫੀਮੇਲ ਨਹੀਂ ਕੰਮ ਦਿੰਦੀ ਆਪਾਂ ਨੂੰ। ਚਲ ਆਹ ਤਾਂ ਕੱਟੇ ਵੀ ਹਜੇ ਦੇ ਜਾਂਦੇ ਆ। ਚਲ ਆਇਆ ਮੂਹਰੇ ਸਾਇਜ਼ ਸੂਜ ਜਾਂ ਪਲੀ ਜਾਣਗੇ ਹਨਾ, ਤਾਂ ਜਦੋਂ ਦੇਣੇ ਆ ਇਕੱਠੇ ਉਦੋਂ ਚਾਰ ਪੰਜ ਫੜਾ ਦੇ।
ਇਹ ਵੀਰੇ ਵੱਡੇ ਹੀ ਵੇਚੀ ਦੇ, ਅਸੀਂ ਛੋਟੇ ਕਦੇ ਵੇਚੇ ਹੀ ਨਹੀਂ।
ਬਿਲਕੁਲ ਜੀ, ਵੱਡਿਆਂ ਦੀ ਫਾਇਦਾ ਸਾਹਿਬ, ਦੋ ਮੱਝਾਂ ਤਾਂ ਆਉਣਗੀਆਂ ਚਾਰ ਪੰਜ ਵੇਚ ਕੇ, ਤੇ ਨਹੀਂ ਹੁਣ ਕੱਟਿਆਂ ਨੂੰ ਵੇਚ ਕੇ ਤਾਂ ਫਿਰ ਨਜ਼ਾਰਾ ਵੀ ਨਹੀਂ ਆਉਂਦਾ ਹਨਾ।
ਹਾਂ, ਇਹ ਜਦੋਂ ਵੱਡੇ ਹੋ ਗਏ ਵੀਰੇ ਆਏ ਆ, ਇਹਨਾਂ ਦੀ ਸਾਨੂੰ ਦਿੱਕਤ ਕੋਈ ਨਹੀਂ, ਅਸੀਂ ਕੋਈ ਖੋਲਣਾ ਬੰਨਣਾ ਜਾਂ ਖੁੱਲੇ ਫਿਰਦੇ ਵਿੱਚ ਹੀ ਵੱਛੀਆਂ ਦੇ।
ਓਕੇ, ਠੀਕ ਹੈ। ਇੱਕ ਬਾਕੀ ਚਲਦੀ ਚਲਦੀ ਇੰਟਰਵਿਊ ਦੇ ਵਿੱਚ ਕਈ ਵਾਰੀ ਕੋਈ ਭਰਾ ਦੇਖਣਾ ਵੀ ਹੁੰਦਾ, ਕਈ ਵਾਰੀ ਹੁੰਦਾ ਅਗਲਾ ਕਹਿੰਦਾ ਨੰਬਰ ਨਹੀਂ ਬਾਈ ਦਾ, ਤੁਹਾਨੂੰ ਅਮਨਦੀਪ ਦਾ ਵੀ ਨੰਬਰ ਦਿੰਦੇ ਆ। ਕਈ ਵਾਰੀ ਜਦੋਂ ਕਦੇ ਵੀ ਤੁਸੀਂ ਕਿਤੇ ਲੰਘਦੇ ਟੱਪਦੇ ਆ, ਬਾਈ ਦੇ ਕੋਲੇ ਸ਼ੌਂਕ ਜ਼ਰੂਰ ਕਰਕੇ ਜਾਇਓ, ਤਾਂ ਵਧੀਆ ਕੰਮ ਹੈ। ਜਦੋਂ ਤੁਸੀਂ ਦੇਖੋਗੇ ਫੇਰ ਹੀ ਅੱਗੇ ਵਧੋਗੇ। ਤੇ ਬਾਈ ਇਹ ਸੱਚ ਆਪਣੀ ਗੱਲ ਫੇਰ ਵਿੱਚ ਇੱਕ ਰਹਿ ਗਈ ਸੀ, ਇੱਕ ਨੰਬਰ ਬੋਲਿਓ ਪਹਿਲਾਂ।
90415
90415 16560, 16560, ਇਹ ਅਮਨਦੀਪ ਦਾ ਨੰਬਰ ਹੈ ਬਾਈ ਦਾ।
16500।
ਤੇ ਡਾਕਟਰ ਸਾਹਿਬ, ਤੁਹਾਡੇ ਵਾਲਾ ਨੰਬਰ ਕਿੰਨਾ?
ਮੇਰਾ ਜੀ 98149 61806।
ਠੀਕ ਹੈ ਜੀ, ਇਹ ਡਾਕਟਰ ਸਾਹਿਬ ਦਾ ਨੰਬਰ ਹੈ। ਕਈ ਵਾਰੀ ਕੋਈ ਨੌਲੇਜ ਵੀ ਲੈਣੀ ਹੈ, ਕੋਈ ਜਾਣਕਾਰੀ ਲੈਣੀ ਹੈ। ਤਾਂ ਬਾਈ ਇਹ ਜਿਵੇਂ ਆਪਾਂ ਹੁਣ 3 ਸਾਲ ਹੋ ਗਏ। ਆ ਜਾ ਅਮਨਦੀਪ, ਆ ਉਰੇ 2 ਮਿੰਟ, ਕੁਝ ਨਹੀਂ ਹੁੰਦਾ, ਤੂੰ ਘੱਟ ਬੋਲ ਲਈ।
ਇਹ ਥੋੜਾ ਸੰਗਦਾ
ਤੇ ਇਹ ਸੰਗਾਊ ਆ ਜੀ, ਕਹਿੰਦੇ ਹੁੰਦੇ ਆ ਹਜੇ ਬੱਚੇ ਆ ਛੋਟੇ, ਤੁਹਾਨੂੰ ਪਤਾ ਹੀ ਹੈ। ਤੇ ਹੌਲੀ ਹੌਲੀ ਜਦੋਂ ਆਉਣਗੇ ਕੈਮਰੇ ਮੂਹਰੇ ਜਾਂ ਮੇਲਿਆਂ ਮੂਲਿਆਂ ਚਲੋ ਜਾਂਦੇ ਹੀ ਆ, ਹੌਲੀ ਹੌਲੀ ਚਲੋ ਜਾਗ ਖੁੱਲ ਜਾਂਦੀ ਹੈ ਬਾਈ।
ਕੈਮਰੇ ਮੂਹਰੇ ਆਇਆ ਨਹੀਂ ਕਦੇ।
ਤਾਂ ਅਮਨਦੀਪ, ਜਦੋਂ ਆਪਾਂ ਇਹ ਕੰਮ ਹੁਣ ਸਟਾਰਟ ਕੀਤਾ, 3 ਸਾਲ ਹੋ ਗਏ ਇੱਧਰ ਆਏ ਨੂੰ ਹਨਾ, ਤਾਂ ਫਿਰ ਇਹ ਆਪਾਂ ਰੀਅਲ ਇੱਥੇ ਆ ਕੇ ਕਿੰਨੇ ਪਸ਼ੂ ਸੀਗੇ ਆਪਣੇ ਕੋਲੇ ਜਿੱਦੇ ਕੰਮ ਆਪਾਂ ਵਧਾਇਆ?
ਹਾਂਜੀ ਹਾਂਜੀ। ਜਿੱਦੇ ਆਪਣੇ ਆਪਣੇ 6 ਗਾਈਆਂ ਲਿਆਂਦੀਆਂ ਸੀ ਉਦਣ ਆਪਾਂ, ਬਾਕੀ 5-6 ਮੱਝਾਂ ਸੀ।
ਓਕੇ, 5-6 ਮੱਝਾਂ ਸੀ, ਜਾਣੀ ਕਿ ਆਪਣੇ ਕੋਲੇ 12-13 ਪਸ਼ੂ ਸੀਗੇ। ਅੱਛਾ, 12-13 ਪਸ਼ੂਆਂ ਚੋਂ ਵੀ ਇਹ 3 ਸਾਲਾਂ ਦਾ ਸਫ਼ਰ ਹੀ ਹੈ ਆਪਣਾ। ਤੇ ਜਿਹੜੀ ਆ ਬਰੀਡਿੰਗ ਹੈ, ਇਹ ਝੋਟੀਆਂ ਦੀ ਵੀ ਘਰ ਦੀ ਹੈ ਸਾਰੀ?
ਹਾਂਜੀ ਹਾਂਜੀ।
ਓਕੇ ਜੀ,
ਇਹ 2-3 ਮੁੱਲ ਲਿਆਂਦੀਆਂ ਸੀ, ਬਾਕੀ ਤਾਂ ਘਰ ਦੀਆਂ।
ਬਾਕੀ ਘਰ ਦੀਆਂ। ਚਲੋ ਆਪਾਂ 3 ਕੱਢ ਲੈਣੇ, ਆਪਾਂ ਕਹਿ ਸਕਦੇ ਹਾਂ ਵੀ 5 ਘਰ ਦੀਆਂ ਆਪਣੀਆਂ। ਤਾਂ ਓਕੇ, ਤੇ ਆਹ ਬਾਕੀ ਆ ਛੋਟੀਆਂ ਹੋ ਗਈਆਂ, ਫੀਮੇਲਾਂ ਹੋ ਗਈਆਂ ਗਾਵਾਂ ਦੀਆਂ ਹਨਾ। ਤੇ ਨਾਲ ਜਰਸੀ ਵੀ ਹੈਗੀ ਆ ਗਾਂ ਤੇਰੇ ਕੋਲ ਕੋਈ?
ਨਹੀਂ ਵੀਰੇ, ਆ ਇੱਕ ਹੈਗੀ ਜਰਸੀ।
ਅੱਛਾ, ਇੱਕ ਹੈਗੀ ਆ, ਠੀਕ ਆ। ਆ ਵੀ ਵੱਛੀ ਮੈਂ ਸੋਹਣੀ ਆ ਜਰਸੀ ਦੀ ਨਾਲ।
ਇਹ ਜਰਸੀ ਚ ਆ ਵੀਰੇ, ਇਹ HF ਦੇ ਲਾਇਆ ਸੀ ਆਪਾਂ ਪਲੂਣ ਵੱਛੀ ਦੇ।
ਹਾਂ, ਓਕੇ, ਪਲੂਣ ਵੱਛੀ ਦੇ ਲਾਇਆ ਸੀਗਾ, ਬਹੁਤ ਸੋਹਣੀ ਨਿਕਲੀ ਹੈ ਨਾ, 25 ਨੰਬਰ ਜੱਗ ਦੀ।
ਇਹ ਜੱਗ ਦੀ ਹੈ ਵੀਰੇ।
ਠੀਕ ਹੈ ਜੀ ਬਾਈ। ਤਾਂ ਹੁਣ ਇਹ ਫਾਰਮ ਦੇ ਵਿੱਚ ਪੂਰੀ ਸੰਤੁਸ਼ਟੀ ਆ, ਮਨ ਨੂੰ ਪੂਰਾ ਯਕੀਨ ਆ ਵੀ ਹੋਰ ਵੀ ਅੱਗੇ ਵਧਣਾ, ਕਿਉਂਕਿ ਤੇਰਾ ਚਾਚਾ ਦੱਸਦਾ ਹੁੰਦਾ ਗੱਲਾਂ।
ਹਾਂਜੀ ਪੂਰੀ। ਹਾਂਜੀ ਹਾਂਜੀ, ਵਧਾਈ
ਤੇ ਬਾਕੀ ਹੁਣ ਤੈਨੂੰ ਪਤਾ ਹੀ ਹੈ। ਤੇ ਇੱਕ ਚੀਜ਼ ਹੋਰ ਹੈ, ਆਪਣੇ ਇੱਧਰ ਜਿਹੜੇ ਬੰਦੇ ਆ, ਮਤਲਬ ਮੰਨ ਲਓ ਚੱਲ ਮੇਰੇ ਵਰਗੇ ਲਾ ਲਓ, ਉਹ ਤਾਂ ਕਹਿੰਦੇ ਵੀ ਬਾਹਰ ਭੱਜੀਏ, ਤਾਂ ਤੁਸੀਂ ਬਾਹਰ ਸਾਰਾ ਕੰਮ Australia ਸੈੱਟ ਕਰੀ ਬੈਠੇ ਆ। ਤੁਸੀਂ ਕਹਿੰਦੇ ਆ ਵੀ ਇੱਧਰੋਂ ਸਾਰਾ ਕੁਝ ਵੇਚ ਵੱਟ ਕੇ 5-10 ਮਹੀਨਿਆਂ ਦੇ ਵਿੱਚ ਅਸੀਂ ਦਬ ਦਬ ਇੰਡੀਆ ਜਾ ਵੜੀਏ।
ਆ ਜਾਣਾ।
ਤਾਂ ਇਹ ਰਾਜ ਦੀ ਕੀ ਗੱਲ ਹੈ?
ਇਹ ਹੁਣ ਬਸ ਸ਼ੌਂਕ ਦਾ ਬਸ।
ਬਿਲਕੁਲ, ਸ਼ੌਂਕ ਤੇ ਬਾਕੀ ਆਪਦਾ ਬਿਜ਼ਨਸ ਖੜਾ ਕਰ ਲਿਆ ਇੱਧਰ ਜੀ।
ਹਾਂਜੀ ਹਾਂਜੀ
ਠੀਕ ਹੈ, ਤੇ ਇਹ ਵਧੀਆ। ਤੇ ਅਮਨਦੀਪ, ਜੇ ਆਪਾਂ ਹੁਣ ਗੱਲ ਕਰੀਏ, ਦੁੱਧ ਵੀ ਆਪਣੇ ਕੋਲੇ 4 ਕੁਆਂਟਲ ਦੇ ਲਗਭਗ ਹੁੰਦਾ ਹੈ, ਗਾਂਆਂ ਦਾ ਮਿਲਿਆ ਕੇ, ਮੱਝਾਂ ਦਾ ਮਿਲਿਆ ਕੇ, ਤੇ ਇਹਦੇ ਵਿੱਚੋਂ ਆਪਣਾ ਰੂਟੀਨ ਦਾ ਦੁੱਧ ਕਿੰਨੇ ਦਾ ਚਲਿਆ ਜਾਂਦਾ ਤੇ ਆਪਾਂ ਨੂੰ ਤੇ ਖਰਚਾ ਕਿੰਨਾ ਹੋ ਜਾਂਦਾ ਆਪਣਾ?
ਹਾਂਜੀ। ਪੀਣ ਨਾਲ।
ਇਹ ਸਵਾਲ ਸਾਰੇ ਹੀ ਜ਼ਿਆਦਾ ਮਤਲਬ ਆਉਂਦੇ ਆ। ਜਿਵੇਂ 4 ਕੁਆਂਟਲ ਆਪਾਂ ਲਾ ਲਈਏ, ਗਾਵਾਂ ਦਾ ਤੁਸੀਂ 38 40 ਰੁਪਏ ਜਾਂਦਾ ਹੋਊ ਨੰਬਰ ਤੇ, ਤੇ ਮੱਝਾਂ ਦਾ ਆਪਣਾ ਉਹੀ 5000 5500 ਕਹਿਣ ਦਾ ਭਾਵ ਚੱਲ ਜਾਂਦਾ ਹਨਾ।
ਹਾਂਜੀ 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 ਹਾਂਜੀ।
ਤਾਂ ਕਹਿਣ ਦਾ ਭਾਵ ਤੁਸੀਂ ਇਹ 4 8 ਤੇ 4 12 ਤੇ 4 ਕੁਆਂਟਲ ਆਪਾਂ ਦੁੱਧ ਲਾ ਲਈਏ, 15,000 ਰੁਪਏ ਦਾ ਮਤਲਬ ਦੁੱਧ ਪਾਉਣੇ ਆ ਤੁਸੀਂ ਯਕੀਨਨ ਜਾਂ 15 16 ਦਾ।
ਪਾਉਣੇ। ਹਾਂਜੀ।
ਤੇ ਇਹਦੇ ਵਿੱਚੋਂ ਖੁਰਾਕ ਤੇ ਅੱਧ ਲਾ ਦਿੰਦੇ ਆ
ਅੱਧ ਲਾ ਦਿੰਦੇ ਹਾਂ।
ਹਨਾ, ਅੱਧ ਤੋਂ ਮਾੜਾ ਮੋਟਾ ਥੋੜਾ ਬਹੁਤਾ ਵੱਧ ਵੀ ਹੋ ਜਾਂਦਾ ਕਈ ਵਾਰੀ।
ਹਾਂਜੀ ਹਾਂਜੀ, ਹੋ ਜਾਂਦਾ।
ਹਾਂਜੀ, ਤਾਂ ਜਾਣੀ ਕਿ ਵੀ ਉਹੀ ਘਰੇ ਵਿਹਲੇ ਬੈਠਿਆਂ ਨੂੰ ਆਪਾਂ ਨੂੰ 1.5 2 ਲੱਖ ਰੁਪਏ ਆਪਾਂ ਕਮਾ ਸਕਦੇ ਹਾਂ।
ਸਕਦੇ ਆ ਜੀ, ਸਕਦੇ।
ਹਾਂ, ਤੇ ਜੇ ਆਪਾਂ ਨੂੰ ਜ਼ਿਆਦਾ ਕਮਾਈ ਦੀ ਝਾਕ ਹੈ ਤਾਂ ਫਿਰ ਆਪਾਂ ਨੂੰ ਕੰਮ ਹੋਰ ਵੱਡਾ ਕਰ ਲਓ ਹਨਾ।
ਕਰ ਲੈਂਦੇ, ਹਾਂਜੀ ਹਾਂਜੀ।
ਉਹ ਚੀਜ਼ ਦਾ ਤਾਂ ਭੇਤ ਆ ਗਿਆ ਨਾ ਵੀ ਜੇ ਅੱਜ ਆਪਾਂ 2 ਲੱਖ ਬਚਾਉਣੇ ਆ ਤਾਂ ਕੱਲ ਨੂੰ ਆਪਾਂ ਥੋੜਾ ਜਿਹਾ ਇੰਨਾ ਹੀ ਫਾਰਮ ਹੋਰ ਵੱਡਾ ਕਰ ਲਿਆ, 4 ਬਚਣ ਲੱਗ ਜੂ, ਇਹ ਤੋਂ ਵੱਡਾ ਹੋਰ ਕਰ ਲਈਏ ਤਾਂ 8 ਬਚਣ ਲੱਗ ਜੂਗਾ ਜੀ।
ਆ ਗਿਆ ਜੀ, ਆ ਗਿਆ। 4 ਵਜੇ।
ਇੱਧਰ ਜਿਹੜੀ ਆਪਦੀ ਥੋੜੀ ਜਿਹੀ ਮਿਹਨਤ ਹੈ ਬਸ, ਤੇ ਕੋਈ ਇਦਾਂ ਦੀ ਮਿਹਨਤ ਨਹੀਂ ਵੀ ਤੜਕੇ ਤੋਂ ਕੋਈ ਫਸ ਜੇ, ਜਿਵੇਂ ਆਪਾਂ ਕਹਿੰਦੇ ਨੇ ਵੀ ਕੰਮ ਕਾਰ ਨੂੰ ਇੰਨਾ ਔਖਾ ਵੀ ਤੜਕੇ ਤੋਂ ਫਸ ਗਿਆ ਬੰਦਾ, ਸਾਰੀ ਦਿਹਾੜੀ ਇਹ ਵਿੱਚ ਰਹਿੰਦਾ, ਜਿੱਥੇ ਮਰਜ਼ੀ ਜਾਓ ਆਓ, ਬਸ ਇੱਕ ਡਿਊਟੀ ਬਣ ਜਾਂਦੀ ਹੈ ਮੇਨਟੇਨ ਕਰਨ ਦੀ, ਰੁਟੀਨ ਬਣ ਜਾਂਦਾ।
ਮਿਹਨਤ ਹੈ ਤਾਂ ਮਿਹਨਤ ਆ। ਨਹੀਂ ਨਹੀਂ ਨਹੀਂ, ਜਿੱਥੇ ਮਰਜ਼ੀ ਜਾਓ, ਡਿਊਟੀ ਬਣ ਜਾਂਦੀ ਆ, ਰੂਟੀਨ ਬਣ ਜਾਂਦਾ ਇੱਕ।
ਬਿਲਕੁਲ ਬਿਲਕੁਲ। ਤੇ ਇਹਦੇ ਵਰਗੇ ਕੰਮ ਦੀ ਮੈਂ ਤਾਂ ਨਹੀਂ ਕਹਿੰਦਾ ਕੋਈ ਸਰਦਾਰੀ ਹੋਊਗੀ ਬਾਈ ਹਨਾ, ਪਰ ਇਹਦੇ 'ਚ ਮਿੱਤਰੋ ਇਹ ਗੱਲ ਹੈ ਤਾਂ ਹਜੇ ਬੱਚੇ ਆ ਦੇਖੋ ਛੋਟੇ ਹੁੰਦੇ ਲਾਗੇ ਨਾਲ, ਠੀਕ ਹੈ, ਇਹ ਬਹੁਤ ਵਧੀਆ ਚੰਗੀਆਂ ਕੰਮਾਂ ਦੇਖੋ ਬਾਹਰ ਦੀ ਪਹਿਲ ਇਹ ਜਾ ਸਕਦੇ ਆ ਅਤੇ ਚਾਚੇ ਕੋਲੇ, ਠੀਕ ਹੈ, Australia ਸਾਰਾ ਕੁਛ ਹੈ।
ਨਹੀਂ ਹੈ ਨਹੀਂ, ਹੈ ਨਹੀਂ ਜੀ।
ਇਹਦਾ ਚਾਚਾ ਜੀ ਵੀ ਇੱਧਰ ਆ ਰਹੇ ਆ ਬਾਈ ਬਲਦੇਵ, ਉਹ ਵੀ ਕਹਿੰਦਾ ਇੱਕ ਸਾਲ ਦੇ ਵਿੱਚ ਵਿੱਚ ਸਾਰਾ ਉਧਰੋਂ ਜਿਹੜਾ ਕੋਈ ਸਿਸਟਮ ਜੋੜਿਆ ਉਹਨਾਂ ਨੇ, ਉਹ ਕਹਿੰਦੇ ਵੀ ਇੱਧਰ ਹੀ ਲਾਉਣਾ। ਜਦੋਂ ਇੰਡੀਆ ਦੇ ਵਿੱਚ ਸਾਰਾ ਕੁਛ ਆ, ਉਹ ਕਹਿੰਦੇ ਪੈਸਾ ਜ਼ਰੂਰ ਬਣਦਾ, ਆਪਾਂ ਨਹੀਂ ਕਹਿੰਦੇ ਕਿਉਂਕਿ ਬਿਜ਼ਨਸ ਵਧੀਆ ਕੀਤਾ ਪੈਸਾ ਬਣਦਾ, ਪਰ ਯਾਰ ਉਹ ਤਸੱਲੀ ਨਹੀਂ, ਤੜਕੇ ਉੱਠ ਕੇ ਕੰਮ ਤੇ ਜਾਓ, ਰਾਤ ਨੂੰ ਘਰੇ ਆਓ, ਕੰਮ ਤੇ ਜਾਓ, ਰਾਤ ਨੂੰ ਘਰੇ ਆਓ, ਉਹੀ ਬੰਦਾ ਉਹੀ ਕੰਮ ਆ, ਵਾਰੀ-ਵਾਰੀ ਉਹੀ ਰੁਟੀਨ, ਤਾਂ ਫਿਰ ਇੱਕ ਤਰ੍ਹਾਂ ਉਹ ਮਿੱਠੀ ਜੇਲ੍ਹ ਹੀ ਹੋ ਗਈ, ਜਿਵੇਂ ਕਹਿੰਦੇ ਹੁੰਦੇ ਸੀ ਅੱਗੇ ਵੀ 5 ਵਜੇ ਛੱਡ ਦੇਣਾ, 10 ਵਜੇ ਵੜਨਾ, ਠੀਕ ਹੈ, ਨਾ ਉਹ ਪਿੰਡ ਜਾਣ ਜੋਗਰਾ, ਨਾ ਕੋਈ ਯਾਰਾਂ ਕੋਲੇ ਜਾਣ ਜੋਗਰਾ, ਕੁਝ ਵੀ ਆ, ਉਹ ਗੱਲ ਵੱਖਰੀ ਹੈ ਜੇ ਕੋਈ ਹਫ਼ਤੇ 'ਚ ਇੱਕ ਅੱਧੀ ਵਾਰ ਕੋਈ ਬੰਦਾ ਟੱਕਰ ਗਿਆ ਨਾ।
ਹਾਂਜੀ ਹਾਂਜੀ, ਹੋ ਗਈ, ਹੋ ਗਈ।
ਇਹ ਚੀਜ਼ਾਂ ਜਿਹੜਾ ਆਪਦਾ ਬਿਜ਼ਨਸ ਹੈ ਇਹਦੇ ਵਰਗਾ ਕੋਈ ਨਜ਼ਾਰਾ ਨਹੀਂ। ਤਾਂ ਇਸੇ ਕੰਮ ਦੇ ਵਿੱਚ ਸਹਾਇਕ ਧੰਦਿਆਂ ਵੱਲ ਵੱਧ ਤੋਂ ਵੱਧ ਜਾਓ। ਇਹਨੂੰ ਸਹਾਇਕ ਧੰਦਾ ਨਹੀਂ ਕਹਿ ਸਕਦੇ, ਸਹਾਇਕ ਧੰਦਾ ਵੀ ਉਹਨੂੰ ਕਹਿ ਸਕਦੇ ਆ ਵੀ ਨਾਲ ਖੇਤੀ ਕਰਦਾ, 5-7 ਪਸ਼ੂ ਰੱਖੇ ਹੋਏ ਬੰਦੇ ਦੇ, ਜਿੰਨਾ ਟਾਈਮ ਖਰਚਾ ਉਹ ਜਵਾਕਾਂ ਦੀ ਫੀਸਾਂ ਕੱਢਤੀਆਂ, ਘਰ ਦੇ ਖਰਚੇ ਕੱਢ ਲਏ, ਪਸ਼ੂ ਉਹਨਾਂ ਕੁ ਦੇਈ ਜਾਂਦਾ। ਪਰ ਜਿਹੜਾ ਆਪਾਂ ਵੱਡਾ ਕੰਮ ਕਰਨਾ, ਇਹ ਬਹੁਤ ਟੌਪ ਦਾ ਇੱਕ ਬਿਜ਼ਨਸ ਹੈ। ਜਿਵੇਂ ਡਾਕਟਰ ਵਰਗੇ ਭਰਾ ਰਹਿੰਦੇ ਆ ਨਾਲ, ਠੀਕ ਆ, ਆਪ ਵੀਰ ਵਰਗਿਆ, ਵੀਰ ਆਪਣੇ ਮਗਰ ਖੜਾ, ਬਾਈ ਦਾ ਨਾਂ ਕੀ ਸੀ? ਰਾਜਦੀਪ ਖੜਾ। ਜਿਵੇਂ ਰਲ ਮਿਲ ਕੇ ਸਾਰੇ ਬੰਦੇ ਪ੍ਰੋਪਰ ਢੰਗ ਦੇ ਨਾਲ ਇਹ ਕੰਮ ਕਰਦੇ ਆ ਨਾ, ਉਹ ਚੀਜ਼ ਬੰਦਾ ਬਹੁਤ ਵੱਧਦਾ। ਜਿਵੇਂ ਹੁਣ ਇਹਨਾਂ ਕੋਲੇ ਆ ਕੇ ਆ 4 ਮੁੰਡੇ ਹੋਰ ਵੀ ਆਉਣਗੇ ਜਿਹੜੇ ਨਹੀਂ ਦੇਖਦੇ, ਉਹਨਾਂ ਦੇ ਵਿੱਚ ਉਹਦੇ ਕੋਲੇ 3 ਬਿਜ਼ਨਸ ਹੋ ਗਏ। ਟੌਪ ਦੀਆਂ ਘੋੜੀਆਂ ਪਾਲਦੇ ਆ, ਘੋੜੀਆਂ ਦੇ ਵੀ ਤੁਹਾਨੂੰ ਦਿਖਾਉਣੇ ਆ, ਜਮਾਂ ਐਂਡ ਯਾਰ ਨੌਕਰੀਆਂ, ਠੀਕ ਹੈ, ਜਿਹੜੀਆਂ ਮਤਲਬ ਆਪਦੀ ਬਰੀਡਿੰਗ ਕਰਦੇ ਆ, ਜਿਹੜੀ ਬੱਚੀ ਆ 4-4 5-5 ਲੱਖ ਰੁਪਏ ਤੱਕ ਛੋਟੀ ਬੱਚੀ ਵਿਕਦੀ ਹੈ ਨਾ। ਨਾਲ ਦੇਖੋ ਮੱਝਾਂ ਦਾ ਹੋ ਗਿਆ, ਨਾਲ ਗਾਵਾਂ ਦਾ ਹੋ ਗਿਆ ਤੇ ਨਾਲ ਘੋੜੀਆਂ ਦਾ ਹੋ ਗਿਆ। ਤੇ ਖੇਤੀ ਤਾਂ ਚਲੋ ਆਪਣੇ ਜ਼ਿਮੀਂਦਾਰਾਂ ਦੀ ਹੈਗੀ ਆ। ਤੇ ਖੇਤੀ ਕਿੰਨੀ ਆ ਆਪਣੇ ਕੋਲੇ?
ਖੇਤੀ ਆਪਣੀ ਤਾਂ ਆਪਦੇ ਵੀਰੇ 15 ਕਿੱਲੇ ਆ।
ਠੀਕ ਹੈ, ਨਾਲ ਠੇਕੇ ਟੁਕੇ ਤੇ ਲੈ ਲੈਣਾ ਕੋਈ?
ਬਾਕੀ 50-60 ਠੇਕੇ ਤੇ ਕਰ ਲੈਂਦੇ।
50-60 ਠੇਕੇ ਦੇ ਉਹੀ ਹੈ, 15 ਕਿੱਲੇ ਘਰ ਦੇ ਹੋ ਗਏ, 50-60 ਠੇਕੇ ਦੇ ਹੋ ਗਏ, 70-80 ਕਿੱਲੇ ਖੇਤੀ ਦੇ ਵੀ ਕਰਦੇ ਆ। ਇਹਨਾਂ ਨੇ ਚਾਰ ਬਿਜ਼ਨਸ ਇੱਥੇ ਅਪਣਾਏ ਆ। ਚਾਰ ਬਿਜ਼ਨਸ ਦਾ ਮਤਲਬ ਕੀ ਆ? ਐਤਕੀ ਚਾਰ ਪੰਜ ਮੱਝਾਂ ਕੋਈ ਖਾਲੀ ਜਾਵੜੀਆਂ, ਟਾਈਮ ਤੇ ਨਹੀਂ ਰਲੀਆਂ, ਗਾਵਾਂ ਦਾ ਦੁੱਧ ਹੈਗਾ। ਠੀਕ ਹੈ, ਐਤਕੀ ਗਾਵਾਂ ਦਾ ਦੁੱਧ ਘਟ ਗਿਆ ਤਾਂ ਮੱਝਾਂ ਦਾ ਦੁੱਧ ਵਧ ਗਿਆ, ਮੱਝਾਂ ਦਾ ਘਟ ਗਿਆ ਤਾਂ ਦੋ ਚਾਰ ਬਛੇਰੀਆਂ ਆ ਗਈਆਂ, ਇੱਕ ਅੱਧੀ ਘੋੜੀ ਉੱਥੋਂ ਕੱਢ ਲਈ। ਉਦੋਂ ਬਾਅਦ ਜੇ ਇਹਨਾਂ ਦੇ ਵਿੱਚੋਂ ਕੱਟ ਗਿਆ, ਖੇਤੀ ਆ ਗਈ ਨਾਲ। ਇਹ ਹੁੰਦੇ ਆ ਬਿਜ਼ਨਸ, ਜਿੰਨਾ ਮਰਜ਼ੀ ਵਧਾਈ ਚੱਲੋ, ਪਰ ਇਹਦੇ ਵਿੱਚ ਤੁਹਾਨੂੰ ਆਉਣੀ ਪਊਗਾ। ਠੀਕ ਹੈ, ਇਹ ਕੰਮ ਵਧੀਆ ਚੰਗਾ ਹੈ। ਤਾਂ ਜੇ ਤੁਸੀਂ ਕਰੋਗੇ ਤਾਂ ਤੁਸੀਂ ਆਟੋਮੈਟਿਕ ਯਾਦ ਵੀ ਰੱਖੋਗੇ, ਤੁਹਾਨੂੰ ਕਿਸੇ ਆੜ੍ਹਤੀਏ ਕੋਲੇ ਜਾਣ ਦੀ ਲੋੜ ਨਹੀਂ ਪੈਣੀ। ਤਾਂ ਜਿਵੇਂ ਹੁਣ ਤੁਹਾਡਾ ਐਡਾ ਫਾਰਮ ਹੈ, ਹੁਣ ਤੁਸੀਂ ਖੇਤੀ ਵੀ ਵੱਧ ਕਰਦੇ ਆ, ਤੇ ਕਦੇ ਸੌਦੇ ਪੱਤੇ ਨੂੰ ਅੱਗੇ ਨੂੰ ਕਿਤੇ ਆ ਜਦੋਂ ਦੇ ਫਾਰਮ ਪਾਏ ਆੜ੍ਹਤੀਆਂ ਕੋਲੇ ਗਏ ਆ ਕਿਤੇ ਆਪਾਂ?
ਨਹੀਂ।
ਤਾਂ ਜਦੋਂ ਦਾ ਫਾਰਮ ਪਾਇਆ ਉਦੋਂ ਦਾ ਬਸ ਸਾਰਾ ਕੁਝ ਘਰੇ ਹੀ ਚੱਲਦਾ ਹੈ।
ਘਰੇ ਹੀ ਚੱਲਦਾ।
ਬਿਲਕੁਲ, ਇਹ ਵੀ ਚੀਜ਼ਾਂ ਮਿੱਤਰੋ ਤੁਹਾਨੂੰ ਤਾਂ ਸੁਣਾਉਣੇ ਆ ਵੀ ਤੁਸੀਂ ਇਹ ਚੀਜ਼ਾਂ ਸੁਣ ਕੇ ਉਹ ਗਾਹਾਂ ਵਧੋ। ਇੱਧਰ ਕੈਮਰੇ ਤੇ ਮੱਖੀ ਪੈ ਗਈ, ਮੈਨੂੰ ਲੱਗਦਾ ਮੱਖੀ ਨਾ ਆਉਂਦੀ ਉਹ ਵਿੱਚ। ਤੇ ਆਜੋ ਆਪਾਂ ਦਿਖਾਈਏ ਜਿਹੜਾ ਸਭ, ਤਾਂ ਇੱਕ ਵਾਰੀ ਇੱਥੋਂ ਕਰਦੇ ਸਮਾਪਤ।